ਪਹਿਲਾਂ Lohri ਦੀਆਂ ਜਿਹੜੀਆਂ ਤੁਸੀਂ 30 ਸਾਲ ਤੋਂ ਮਨਾ ਰਹੇ ਆ ਰਹੇ ਹੋ, ਧੀਆਂ ਦੀ Lohri ਦਾ ਕਿੱਦਾਂ ਸੋਚ ਵਿਚਾਰ ਹੋਈ ਪਹਿਲਾਂ ਤਾਂ?
ਕਹਿੰਦੇ ਜਿਹੜਾ ਜੀਵ, ਜਿਹੜਾ ਬੱਚਾ ਇਸ ਦੁਨੀਆ ਤੇ ਆਇਆ, ਉਹਨੂੰ welcome ਕਰਨਾ Lohri ਆ।
ਕਹਿੰਦੇ ਅੱਜ 125 ਬੱਚਿਆਂ ਨੂੰ ਤੁਸੀਂ ਗਿਫਟ ਦੇਣੇ ਆ, Lohri ਦੇਣੀ ਆ, ਕਿਸ ਤਰ੍ਹਾਂ ਸੋਚਿਆ ਹੈ? ਬੱਚੇ ਕਿੱਦਾਂ ਤੁਸੀਂ ਇਕੱਠੇ ਕੀਤੇ?
ਬੱਚੇ ਤਾਂ ਇਕੱਠੇ ਇਦੋਂ ਵੀ ਵੱਧ ਹੋ ਜਾਣ, ਜੇ ਪ੍ਰਮਾਤਮਾ ਹੋਰ ਸ਼ਕਤੀ ਦੇਵੇ। ਅਸੀਂ ਚਾਹੁੰਦੇ ਹਾਂ 200 500 ਬੱਚੇ ਦਾ ਕਰੀਏ।
ਕੇ ਕੇ ਬਾਵਾ ਜੀ 30 ਸਾਲ ਤੋਂ ਧੀਆਂ ਦੀ Lohri ਮਨਾ ਰਹੇ ਨੇ, 10 ਸਾਲ ਤੋਂ ਅਸੀਂ ਵੀ ਨਾਲ ਜੁੜੇ ਹਾਂ।
ਜਿਹਦੇ ਵਿੱਚ ਸਮਾਜ ਦੇ ਵਿੱਚ ਇੱਕ ਚੰਗਾ ਮੈਸੇਜ ਦੇਣ ਦਾ ਯਤਨ ਕਰਿਆ ਵੀ ਜਿਹੜੀਆਂ ਧੀਆਂ ਨੇ ਉਹਨਾਂ ਨੂੰ ਕੁੱਖਾਂ 'ਚ ਨਾ ਮਾਰੋ, ਇਹਨਾਂ ਦੀਆਂ ਉਵੇਂ ਲੋਹੜੀਆਂ ਵੰਡੋ ਜਿਵੇਂ ਪੁੱਤਾਂ ਦੀਆਂ ਵੰਡਦੇ ਆ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਧੀਆਂ ਨੇ ਸਾਬਤ ਕਰਿਆ ਕਿ ਅਸੀਂ ਕਿਸੇ ਗੱਲੋਂ ਵੀ ਘੱਟ ਨਹੀਂ।
ਤੁਸੀਂ ਦੇਖ ਰਹੇ ਹੋ LATEST REPORT NEWS ਤੇ ਮੈਂ ਰੋਹਿਤ ਕੁਮਾਰ। ਅੱਜ ਆਪਾਂ ਪਹੁੰਚੇ ਕੇ ਕੇ ਬਾਵਾ ਜੀ ਕੋਲੇ, ਜਿੱਥੇ ਇਹਨਾਂ ਵੱਲੋਂ ਧੀਆਂ ਦੀ Lohri ਮਨਾਈ ਜਾ ਰਹੀ। ਪਹਿਲਾਂ ਤਾਂ ਬਾਬਾ ਜੀ ਸਤਿ ਸ਼੍ਰੀ ਅਕਾਲ, ਤੁਹਾਨੂੰ ਮੁਬਾਰਕਾਂ ਪਹਿਲਾਂ Lohri ਦੀਆਂ ਜਿਹੜੀਆਂ ਤੁਸੀਂ 30 ਸਾਲ ਤੋਂ ਮਨਾ ਰਹੇ ਆ ਰਹੇ ਹੋ। ਧੀਆਂ ਦੀ Lohri ਦਾ ਕਿੱਦਾਂ ਸੋਚ ਵਿਚਾਰ ਹੋਈ ਪਹਿਲਾਂ ਤਾਂ?
ਗੱਲ ਇਹ ਆ ਵੀ ਅਸੀਂ ਕਹਿੰਦੇ ਹਾਂ ਜਿਹੜਾ ਜੀਵ, ਜਿਹੜਾ ਬੱਚਾ ਇਸ ਦੁਨੀਆ ਤੇ ਆਇਆ, ਉਹਨੂੰ welcome ਕਰਨਾ Lohri ਆ। ਜੇ ਕਿਤੇ ਜਿੱਥੇ ਫਰਕ ਪਾਇਆ ਜਾਂਦਾ ਹੈ, ਜਿਹੜਾ ਸਮਾਜ ਸਾਡਾ ਐਸਾ ਵੀ ਆ, ਦੇਖੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ 500 ਸਾਲ ਪਹਿਲਾਂ ਕਿਹਾ, ਸੋ ਕੋ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੇ ਗੁਰੂ ਸਾਹਿਬ ਨੇ ਤੋਂ ਪਤਾ ਸੀ ਵੀ ਸਾਡੇ ਗਾਹਾਂ ਸਾਡੇ ਲੋਕਾਂ ਨੇ ਕੀ ਕਰਨਾ। ਉਸ ਸਮੇਂ ਉਹ ਸਾਨੂੰ ਇੱਕ ਹਲੂਣਾ, ਇੱਕ ਸਿੱਖਿਆ ਦੇ ਕੇ ਗਏ ਨੇ। ਤੇ ਅੱਜ ਮੈਂ ਸਮਝਦਾ ਸਮਾਜ ਦੇ ਵਿੱਚ ਇਹ ਬਰਾਬਰਤਾ ਦਾ ਸੰਦੇਸ਼ ਜਾਵੇ, ਬੇਟੀ ਬੇਟੇ ਦਾ ਫਰਕ ਨਾ, ਤੇ ਜਿਹੜਾ ਜੀਵ, ਜਿਹੜਾ ਬੱਚਾ ਤੁਹਾਡੇ ਪਰਿਵਾਰ 'ਚ ਆਇਆ, ਉਸ ਨੂੰ welcome ਕਹੋ, ਜੀ ਆਇਆਂ ਕਹੋ।
ਕਹਿੰਦੇ ਅੱਜ 125 ਬੱਚਿਆਂ ਨੂੰ ਤੁਸੀਂ ਗਿਫਟ ਦੇਣੇ ਆ, Lohri ਦੇਣੀ ਆ, ਕਿਸ ਤਰ੍ਹਾਂ ਸੋਚਿਆ ਹੈ? ਬੱਚੇ ਕਿੱਦਾਂ ਤੁਸੀਂ ਇਕੱਠੇ ਕੀਤੇ?
ਬੱਚੇ ਤਾਂ ਇਕੱਠੇ ਇਦੋਂ ਵੀ ਵੱਧ ਹੋ ਜਾਣ, ਜੇ ਪ੍ਰਮਾਤਮਾ ਹੋਰ ਸ਼ਕਤੀ ਦੇਵੇ। ਅਸੀਂ ਚਾਹੁੰਦੇ ਹਾਂ 200 500 ਬੱਚੇ ਦਾ ਕਰੀਏ, ਕਿਉਂਕਿ ਬੱਚੇ ਬਹੁਤ ਹੁੰਦੇ ਆ। ਸਾਨੂੰ ਆਹ ਦੇਖੋ ਗੋਇਲ ਸਾਹਿਬ ਵਰਗੀਆਂ ਸ਼ਖਸੀਅਤਾਂ ਜੁੜੀਆਂ ਨੇ, ਤੁਹਾਨੂੰ ਮੈਂ ਦੱਸਿਆ ਸਿੰਮੀ ਕਵਾਤਰਾ ਜੀ ਸਾਰੇ ਬੱਚਿਆਂ ਨੂੰ ਸੂਟ ਦਿੰਦੇ ਨੇ। ਇਹਨਾਂ ਦੇ ਹਸਬੈਂਡ ਸੁਭਾਸ਼ ਜੀ ਮੈਨੂੰ ਕੱਲ੍ਹ ਕਹਿੰਦੇ, ਦੱਸੋ ਜੇ ਬੱਚੇ ਵੱਧ ਨੇ 200 300 ਕਿੰਨੇ ਸੂਟ ਭੇਜੀਏ? ਯਾਰ ਕਿੱਥੋਂ ਮਿਲਦੀਆਂ ਇਹ ਸ਼ਖਸੀਅਤਾਂ, ਕਿੱਥੋਂ ਮਿਲਦੀ ਸੋਚ? ਤੇ ਬਹੁਤ ਅੱਛਾ, ਬਹੁਤ ਅੱਛਾ ਲੱਗਦਾ ਜਦ ਇਹ ਇਸੇ ਲੋਕ ਜਿਹੜੇ ਇੰਨਾ ਪਿਆਰ ਸਤਿਕਾਰ ਦਿੰਦੇ ਨੇ। ਮੇਰੇ ਕੋਲੇ ਕੀ ਹੈ? ਮੇਰੇ ਕੋਲ ਤਾਂ ਕੁਛ ਨਹੀਂ ਦੇਣ ਨੂੰ, ਪਰ ਇਹ ਜਿਹੜਾ ਪਿਆਰ ਸਤਿਕਾਰ ਹੈ, ਇਹਦਾ ਮੁੱਲ ਹੀ ਕੋਈ ਨਹੀਂ।
ਤੁਸੀਂ ਕਹਿ ਰਹੇ ਦਾਦੀਆਂ ਨਾਨੀਆਂ ਨੂੰ ਵੀ ਇੱਕ ਵਾਰੀ ਆਪਾਂ ਸਨਮਾਨਿਤ ਕਰਨਾ।
ਦਾਦੀਆਂ ਨਾਨੀਆਂ ਨੂੰ ਵੀ ਸਟੇਜ ਤੇ ਚਾੜਾਂਗੇ। ਅੱਜ ਕੱਲ੍ਹ ਦਾਦੀਆਂ ਨਾਨੀਆਂ ਛੋਟੀ ਉਮਰ 'ਚ ਵੜ ਜਾਂਦੀਆਂ, ਪਰ ਸਾਡੀਆਂ ਤਾਂ ਦਾਦੀਆਂ ਨਾਨੀਆਂ।
ਜੀ, ਇਹ ਸੀ ਕੇ ਕੇ ਬਾਵਾ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਜਿਹੜੇ ਇੱਥੇ ਆ ਰਹੇ ਨੇ।
ਮੈਂ ਇੰਦਰਜੀਤ ਕੌਰ, ਪ੍ਰਧਾਨ ਮਾਲਵਾ ਸੱਭਿਆਚਾਰਕ ਮੰਚ। ਅੱਜ ਅਸੀਂ 30ਵੀਂ ਧੀਆਂ ਦੀ Lohri ਮਨਾ ਰਹੇ ਹਾਂ, ਜਿਨ੍ਹਾਂ ਦੇ ਪਰਸਨ ਨੇ ਚੇਅਰਪਰਸਨ ਕੇ ਕੇ ਬਾਵਾ ਜੀ ਹੈ ਔਰ ਪ੍ਰਧਾਨ ਸਾਡੇ ਰਾਣਾ ਚਾਂਡੇ ਜੀ ਹੈ।
ਅਸੀਂ ਕੇ ਕੇ ਬਾਵਾ ਜੀ 30 ਸਾਲ ਤੋਂ ਧੀਆਂ ਦੀ ਲੋਹੜੀ ਮਨਾ ਰਹੇ ਨੇ, 10 ਸਾਲ ਤੋਂ ਅਸੀਂ ਵੀ ਨਾਲ ਜੁੜੇ ਹਾਂ। ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਨਾਲ ਜੁੜੋ ਔਰ ਹੁੰਮ ਹੁਮਾ ਕੇ ਲੋਹੜੀ ਮਨਾਇਆ ਕਰੀਏ। ਧੀਆਂ ਦੀ ਲੋਹੜੀ ਜ਼ਰੂਰ ਮਨਾਇਆ ਕਰੋ। ਮੁੰਡਿਆਂ ਦੀ ਤਾਂ ਸਾਰੇ ਮਨਾਉਂਦੇ ਆ, ਸ਼ਾਇਦ ਸਾਡੀ ਨਹੀਂ ਮਨਾਈ ਹੋਏਗੀ। ਅਸੀਂ ਹੁਣ ਸਾਰੀਆਂ ਜਿੰਨੀਆਂ ਵੀ ਲੇਡੀਜ਼ ਆਈਆਂ, ਸਭ ਖੁਸ਼ ਹੋ ਕੇ ਆਉਂਦੀਆਂ, ਚਲੋ ਧੀਆਂ ਦੀ ਲੋਹੜੀ ਮਨਾ ਰਹੀਆਂ, ਪਰ ਜਿੰਨੀਆਂ ਵੀ ਆਈਆਂ ਮਨਾਈ ਕਿਸੇ ਦੀ ਨਹੀਂ ਹੋਏਗੀ ਜਦੋਂ ਜੰਮੀਆਂ ਹੋਣਗੀਆਂ। ਇਸ ਲਈ ਅਸੀਂ ਸਾਰੇ ਆਪਣੇ ਸ਼ੌਂਕ ਚਾਅ ਹੁਣ ਪੂਰੇ ਕਰ ਰਹੇ ਹਾਂ।
125 ਬੱਚਿਆਂ ਨੂੰ ਵੀ ਅੱਜ
125 ਬੱਚਿਆਂ ਨੂੰ ਅਸੀਂ ਸੂਟ ਦੇ ਰਹੇ ਹਾਂ, ਸ਼ਾਲਾਂ ਦੇ ਰਹੇ ਹਾਂ, ਬੱਚਿਆਂ ਦੇ ਸੂਟ ਦੇ ਰਹੇ ਹਾਂ, ਮਾਵਾਂ ਦੇ ਸੂਟ ਵੀ ਦੇ ਰਹੇ ਹਾਂ ਤੇ ਨਾਲ ਆਪਣਾ ਰੇਵੜੀਆਂ, ਮੂੰਗਫਲੀਆਂ, ਖਿਡੌਣੇ, ਸਾਰਾ ਕੁਝ 125 ਬੱਚਿਆਂ ਨੂੰ ਸਨਮਾਨ ਕੀਤਾ ਜਾ ਰਿਹਾ ਹੈ।
ਦਾ ਮਾਣ ਤੁਹਾਨੂੰ ਮਿਲ ਰਿਹਾ, ਉਹਦਾ ਕਿਸ ਤਰ੍ਹਾਂ ਲੱਗ ਰਿਹਾ?
ਅੱਛਾ ਹੈ, ਮਾਨ ਮਿਲ ਰਿਹਾ, ਬਹੁਤ ਵਧੀਆ ਮੰਚ ਹੈਗਾ। ਸਾਰੇ ਨਾਲ ਜੁੜੋ ਇਸ ਮੰਚ ਨਾਲ ਤਾਂ ਕਿ ਪੰਜਾਬ, ਸਾਰਾ ਪੰਜਾਬ ਵਿੱਚ ਸੁਧਾਰ ਹੋਵੇ। ਜਿਹੜੇ ਅਸੀਂ ਕਹਿੰਦੇ ਆ ਪੁੱਤਰ ਮਿੱਠੜੇ ਮੇਵੇ, ਤਾਂ ਕਿ ਇੱਥੋਂ ਮੰਚ ਤੋਂ ਅਸੀਂ ਅਨਾਉਂਸ ਕੀਤਾ ਕਿ ਬੱਚੇ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ।
ਕਹਿੰਦੇ ਧੀਆਂ ਹੁਣ ਕਿਸੇ ਵੀ ਕੰਮ 'ਚ ਪਿੱਛੇ ਨਹੀਂ ਹੈ, ਕਿਤੇ ਧੀਆਂ ਨੂੰ ਅੱਖਾਂ 'ਚ।
ਹਾਂ, ਪਹਿਲੇ ਇੱਕ ਚੁੱਲ੍ਹੇ ਚੌਂਕੇ ਤੱਕ ਹੀ ਲੇਡੀ ਸੀ, ਬਾਹਰ ਨਹੀਂ ਨਿਕਲਦੀ ਸੀ। ਅੱਜ ਤਾਂ ਹੈਲੀਕਾਪਟਰ ਚਲਾ ਰਹੀਆਂ, ਫੌਜ ਵਿੱਚ ਨੇ, ਅੱਜ ਆਸਮਾਨ ਨੂੰ ਛੂ ਰਹੀਆਂ, ਜਿਹੜੀਆਂ ਘਰੋਂ ਬਾਹਰ ਨਹੀਂ ਜਾਂਦੀਆਂ ਸੀ ਔਰ ਇੰਡੀਪੈਂਡੈਂਟ ਆਪਣੇ ਕਮਾ ਰਹੀਆਂ, ਖਾ ਰਹੀਆਂ। ਉਹ ਵਕਤ ਬੀਤ ਗਿਆ ਵੀ ਜਦੋਂ ਧੀਆਂ ਨੂੰ ਅੰਦਰ ਮਾਰ ਦਿੰਦੇ ਸੀ, ਪਰ ਮੈਂ ਇਸ ਮੰਚ ਤੇ ਕਹਿਣਾ ਨਹੀਂ ਚਾਹੁੰਦੀ। ਅੱਜ ਕੁਝ ਬੁਰਾ ਹੋ ਗਿਆ, ਹੋ ਰਿਹਾ ਮੁੰਡਿਆਂ ਨਾਲ ਵੀ, ਜਿੰਨੀਆਂ ਕੁ ਅਸੀਂ ਖਬਰਾਂ ਪੰਜਾਬ ਵਿੱਚ ਸੁਣ ਰਹੇ ਹਾਂ। ਤੇ ਮੈਂ ਕੁੜੀਆਂ ਨੂੰ ਵੀ ਜਿੰਨਾ ਵੀ ਅੱਜ ਲੋਹੜੀ ਲੈਣ ਆਈ ਹਾਂ, ਮੰਚ ਤੋਂ ਕਹਿੰਦੀ ਹਾਂ ਕਿ ਸਿੱਖਿਆ ਵੀ ਦਿਓ ਕੁੜੀਆਂ ਨੂੰ ਨਾਲ। ਜੋ ਕੁਝ ਵੀ ਹੋ ਰਿਹਾ ਨਹੀਂ ਹੋਣਾ ਚਾਹੀਦਾ।
ਤੇ ਸਰੋਤਿਆਂ ਨੂੰ ਕੀ ਕਹੋਗੇ ਲਾਸਟ?
ਸਰੋਤਿਆਂ ਨੂੰ ਸਭ ਕੁਝ ਮਿਲ ਰਿਹਾ, ਆਪਣਾ ਖਾਣਾ ਦਾ ਪ੍ਰਬੰਧ ਹੈ, ਆਪਣਾ ਰੋਟੀ ਦਾ ਸਾਰਾ ਪ੍ਰਬੰਧ ਹੈ, ਚਾਹ ਪਾਣੀ ਦਾ ਪ੍ਰਬੰਧ ਹੈ, ਆਪਣਾ ਮਾਨ ਸਨਮਾਨ ਸਭ ਮਿਲ ਦੇ ਰਿਹਾ।
श्रवण।
ਕਿਹੜੀ ਜਗ੍ਹਾ ਤੋਂ ਆਏ ਹੋ ਅੱਜ?
फिरोजपुर से।
ਅੱਛਾ, ਤੇ ਬਾਰਡਰ ਤੇ ਗਏ ਸੀ, ਕੀ ਕੀਤਾ ਉੱਥੇ?
मैंने फौजियों की सेवा, दूध, चाय, लस्सी मैं लेके जाता था।
ਹਾਂ, ਉੱਥੇ ਕੀ ਕੀ ਕਿੰਨੇ ਕਿੰਨੇ ਟਾਈਮ ਤੇ ਲੈ ਕੇ ਗਏ ਹੋ?
रोज जाता था, मतलब सुबह, शाम, दोपहर रोज जाता था। 11 साल।
ਕਿਹੜੀ ਕਲਾਸ ਚ ਪੜ੍ਹਦੇ ਆ?
फोर्थ।
ਡਰ ਨਹੀਂ ਲੱਗਿਆ ਤੁਹਾਨੂੰ?
नहीं।
ਉੱਥੇ ਜਾ ਕੇ ਅੱਛਾ ਲੱਗਿਆ?
हाँ जी।
ਫਿਰ ਉਹਨਾਂ ਦੀ ਸੇਵਾ ਕੀਤੀ?
हाँ जी।
ਕਿੰਨੇ ਦਿਨ ਸੇਵਾ ਕੀਤੀ ਆ?
15 दिन।
ਪਤਾ ਨਹੀਂ, ਲਗਾਤਾਰ ਜਾਂਦੇ ਰਹੇ ਹੋ?
हाँ जी।
ਤੇ ਹੁਣ ਕਿੱਦਾਂ ਦਾ ਲੱਗਦਾ ਤੁਹਾਨੂੰ ਸਨਮਾਨ ਮਿਲਦਾ?
हाँ जी।
ਤੇ ਜਿਵੇਂ ਉਹ ਹੁਣ ਛੋਟੇ ਛੋਟੇ ਬੱਚੇ ਜ਼ਿਆਦਾਤਰ ਮੋਬਾਈਲ ਦੇ ਵਿੱਚ ਯੂਜ਼ ਕਰਦੇ ਨੇ, ਮੋਬਾਈਲ ਨਾਲ ਖੇਡਦੇ ਰਹਿੰਦੇ ਆ, ਤੇ ਉਹਨਾਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
मैं यही मैसेज देना चाहूँगा, फौजियों की सेवा करें, अच्छी मेहनत करें।
ਤੇ ਥੋੜਾ ਜਿਹਾ ਸਮਾਜ ਸੇਵੀ ਕੰਮ ਕਰਨੇ ਚਾਹੀਦੇ ਆ।
यस।
ਤੇ ਹੁਣ ਕੀ ਲੋਕਾਂ ਨੂੰ ਮੈਸੇਜ ਦਵੋਗੇ?
मैसेज मतलब यही मैसेज देना चाहूँगा, अच्छी मेहनत करें, अच्छी मतलब फौजियों की सेवा करें, हमारे देश की भी सेवा करें।
ਮਾਲਵਾ ਸੱਭਿਆਚਾਰਕ ਮੰਚ ਵੱਲੋਂ ਹਰ ਸਾਲ ਦੀ ਤਰ੍ਹਾਂ ਲੋਹੜੀ ਦਾ ਤਿਉਹਾਰ ਸਾਡੇ ਕ੍ਰਿਸ਼ਨ ਕੁਮਾਰ ਜੀ ਬਾਵਾ, ਰੇਸ਼ਮ ਸੱਗੂ ਜੀ, ਮੈਡਮ ਇੰਦਰਜੀਤ ਕੌਰ ਜੀ, ਰਾਣਾ ਝਾਂਡੇ, ਮੈਡਮ ਸਵਰਨ ਕੌਰ ਸੱਗੂ ਜੀ ਨੂੰ ਬੜੇ ਹੀ ਉਤਸ਼ਾਹ ਨਾਲ ਕਰਾਇਆ ਗਿਆ, ਜਿਹਦੇ ਵਿੱਚ ਸਮਾਜ ਦੇ ਵਿੱਚ ਇੱਕ ਚੰਗਾ ਮੈਸੇਜ ਦੇਣ ਦਾ ਯਤਨ ਕਰਿਆ ਵੀ ਜਿਹੜੀਆਂ ਧੀਆਂ ਨੇ ਉਹਨਾਂ ਨੂੰ ਕੁੱਖਾਂ 'ਚ ਨਾ ਮਾਰੋ, ਇਹਨਾਂ ਦੀਆਂ ਉਵੇਂ ਲੋਹੜੀਆਂ ਵੰਡੋ ਜਿਵੇਂ ਪੁੱਤਾਂ ਦੀਆਂ ਵੰਡਦੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਧੀਆਂ ਨੇ ਸਾਬਤ ਕਰਿਆ ਕਿ ਅਸੀਂ ਕਿਸੇ ਗੱਲੋਂ ਵੀ ਘੱਟ ਨਹੀਂ। ਮੇਰੇ ਖੱਬੇ ਸੱਜੇ ਜਿੰਨੀਆਂ ਭੈਣਾਂ ਬੱਚੀਆਂ ਖੜੀਆਂ ਨੇ, ਆਪਣੇ ਆਪਣੇ ਸਮਾਜ ਦੇ ਵਿੱਚ ਬੜਾ ਮਾਣ ਤੇ ਰੁਤਬਾ ਰੱਖਦੀਆਂ ਨੇ। ਬਾਬਾ ਜੀ ਦੇ ਇਸ ਕਾਰਜ ਦੀ ਮੈਂ ਬਹੁਤ ਬਹੁਤ ਵਧਾਈ ਤੇ ਸ਼ਲਾਘਾ ਕਰਦਾ।
ਤੁਹਾਡੇ ਵੱਲੋਂ ਵੀ ਇਦਾਂ ਦੇ ਕਈ ਉਪਰਾਲੇ ਕੀਤੇ ਜਾਂਦੇ ਆ ਤੇ ਹੋਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ, ਮੈਂ ਕਹਿੰਦਾ ਵੀ ਸਮੁੱਚੇ ਪੰਜਾਬ ਨੂੰ ਇਹਨਾਂ ਅਜਿਹੀਆਂ ਸੰਸਥਾਵਾਂ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਜਿਹੜੀਆਂ ਧੀਆਂ ਨੇ ਇਹਨਾਂ ਨੂੰ ਬਰਾਬਰੀ ਦਾ ਹੱਕ ਵੀ ਦੇਈਏ ਤੇ ਇਹਨਾਂ ਨੂੰ ਚੰਗੀ ਪੜ੍ਹਾਈ ਲਿਖਾਈ ਕਰਾ ਕੇ ਇਸ ਕਾਬਲ ਬਣਾਈਏ ਕਿ ਇਹਨਾਂ ਦਾ ਕੋਈ ਸ਼ੋਸ਼ਣ ਨਾ ਕਰ ਸਕੇ।
ਅੱਜ ਇੱਥੇ ਆ ਕੇ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਤੁਹਾਨੂੰ?
ਬਹੁਤ ਵਧੀਆ ਮਹਿਸੂਸ ਹੋਇਆ ਜਦੋਂ ਧੀਆਂ ਦਾ ਮਾਣ ਸਨਮਾਨ ਹੋ ਰਿਹਾ। ਇਹ ਫੰਕਸ਼ਨ ਹੀ ਇਹ ਤੀਸਰਾ ਫੰਕਸ਼ਨ ਆ ਮੇਰਾ। ਜਿਵੇਂ ਕਹਿੰਦੇ ਆ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਵਟਾਉਂਦਾ, ਇਹਨਾਂ ਨੂੰ ਦੇਖ ਕੇ ਹੋਰ ਸੰਸਥਾਵਾਂ ਨੇ ਵੀ ਅਜਿਹੇ ਉਪਰਾਲੇ ਸ਼ੁਰੂ ਕਰੇ ਆ ਤੇ ਮੈਂ ਇਸ ਕਾਰਜ ਦੀ ਬਾਬਾ ਜੀ ਨੂੰ, ਰੇਸ਼ਮ ਸੱਗੂ ਨੂੰ, ਸਵਰਨ ਕੌਰ ਜੀ ਨੂੰ, ਇੰਦਰਜੀਤ ਭੈਣ ਜੀ ਨੂੰ, ਰਾਣਾ ਝੰਡੇ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਜਸਵੀਰ ਸਿੰਘ ਜੀ, ਰਾਣਾ ਝੰਡੇ।
ਅੱਜ ਜਿਹੜਾ ਲੋਹੜੀ ਮੇਲਾ ਮਨਾਇਆ ਜਾ ਰਿਹਾ, ਕਿਸ ਤਰ੍ਹਾਂ ਦੇ?
ਇਹ ਬੱਚਿਆਂ ਦੀ ਲੋਹੜੀ ਸੈਲੀਬ੍ਰੇਟ ਕਰ ਰਹੇ ਹਾਂ ਜੀ। ਜਿਹੜੇ ਵੀ ਬੱਚੇ ਨਵੇਂ ਜੰਮੇ ਆ, ਕੁੜੀਆਂ, ਉਹਨਾਂ ਦੀ ਲੋਹੜੀ ਹੈ ਜੀ। ਤੇ ਇੱਥੇ ਉਹਨਾਂ ਨੂੰ ਸ਼ਗਨ ਦੇਵਾਂਗੇ ਤੇ ਨਾਲ ਖਿਡੌਣੇ, ਸੂਟ, ਮਾਂ ਨੂੰ ਵੀ ਸਮਾਨ, ਹੋਰ ਵੀ ਸਨਮਾਨ, ਕਈਆਂ ਸ਼ਖਸੀਅਤਾਂ ਦਾ ਸਨਮਾਨ ਕੀਤਾ ਬਾਈ।
ਜੀ, ਤੇ ਕਿੰਨੇ ਬੱਚੇ ਨੂੰ ਅੱਜ ਸਨਮਾਨਿਤ ਕੀਤਾ?
125 ਬੱਚੇ ਜੀ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿਤੇ ਨਾ ਕਿਤੇ?
ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਵੀ ਬੱਚਿਆਂ ਨੂੰ ਵੀ ਹੁਣ ਮੁੰਡਿਆਂ ਵਾਲੇ ਬਰਾਬਰ ਹੱਕ ਦੇਣਾ ਚਾਹੀਦਾ ਜੀ।
ਮੁਬਾਰਕਾਂ ਪਹਿਲਾਂ ਲੋਹੜੀ ਦੀਆਂ ਜਿਹੜੀਆਂ ਤੁਸੀਂ 30 ਸਾਲ ਤੋਂ ਮਨਾ ਰਹੇ ਆ ਰਹੇ ਹੋ। ਧੀਆਂ ਦੀ ਲੋਹੜੀ ਦਾ ਕਿੱਦਾਂ ਸੋਚ ਵਿਚਾਰ ਹੋਈ ਪਹਿਲਾਂ?
ਕਹਿੰਦੇ ਜਿਹੜਾ ਜੀਵ, ਜਿਹੜਾ ਬੱਚਾ ਇਸ ਦੁਨੀਆ ਤੇ ਆਇਆ, ਉਹਨੂੰ welcome ਕਰਨਾ ਲੋਹੜੀ ਆ।
ਕਹਿੰਦੇ ਅੱਜ 125 ਬੱਚਿਆਂ ਨੂੰ ਤੁਸੀਂ ਗਿਫਟ ਦੇਣੇ ਆ, ਲੋਹੜੀ ਦੇਣੀ ਆ, ਕਿਸ ਤਰ੍ਹਾਂ ਸੋਚਿਆ ਹੈ? ਬੱਚੇ ਕਿੱਦਾਂ ਤੁਸੀਂ ਇਕੱਠੇ ਕੀਤੇ?
ਬੱਚੇ ਤਾਂ ਇਕੱਠੇ ਇਦੋਂ ਵੀ ਵੱਧ ਹੋ ਜਾਣ, ਜੇ ਪ੍ਰਮਾਤਮਾ ਹੋਰ ਸ਼ਕਤੀ ਦੇਵੇ। ਅਸੀਂ ਚਾਹੁੰਦੇ ਹਾਂ 200 500 ਬੱਚੇ ਦਾ ਕਰੀਏ।
ਕੇ ਕੇ ਬਾਬਾ ਜੀ 30 ਸਾਲ ਤੋਂ ਧੀਆਂ ਦੀ ਲੋਹੜੀ ਮਨਾ ਰਹੇ ਨੇ, 10 ਸਾਲ ਤੋਂ ਅਸੀਂ ਵੀ ਨਾਲ ਜੁੜੇ ਹਾਂ।
ਜਿਹਦੇ ਵਿੱਚ ਸਮਾਜ ਦੇ ਵਿੱਚ ਇੱਕ ਚੰਗਾ ਮੈਸੇਜ ਦੇਣ ਦਾ ਯਤਨ ਕਰਿਆ ਵੀ ਜਿਹੜੀਆਂ ਧੀਆਂ ਨੇ ਉਹਨਾਂ ਨੂੰ ਕੁੱਖਾਂ 'ਚ ਨਾ ਮਾਰੋ, ਇਹਨਾਂ ਦੀਆਂ ਉਵੇਂ ਲੋਹੜੀਆਂ ਵੰਡੋ ਜਿਵੇਂ ਪੁੱਤਾਂ ਦੀਆਂ ਵੰਡਦੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਧੀਆਂ ਨੇ ਸਾਬਤ ਕਰਿਆ ਕਿ ਅਸੀਂ ਕਿਸੇ ਗੱਲੋਂ ਵੀ ਘੱਟ ਨਹੀਂ।
ਤੁਸੀਂ ਦੇਖ ਰਹੇ ਹੋ LATEST REPORT NEWS ਤੇ ਮੈਂ ਰੋਹਿਤ ਕੁਮਾਰ। ਅੱਜ ਆਪਾਂ ਪਹੁੰਚੇ ਕੇਕੇ ਬਾਬਾ ਜੀ ਕੋਲੇ, ਜਿੱਥੇ ਇਹਨਾਂ ਵੱਲੋਂ ਧੀਆਂ ਦੀ ਲੋਹੜੀ ਮਨਾਈ ਜਾ ਰਹੀ। ਪਹਿਲਾਂ ਤਾਂ ਬਾਬਾ ਜੀ ਸਤਿ ਸ਼੍ਰੀ ਅਕਾਲ, ਤੁਹਾਨੂੰ ਮੁਬਾਰਕਾਂ ਪਹਿਲਾਂ ਲੋਹੜੀ ਦੀਆਂ ਜਿਹੜੀਆਂ ਤੁਸੀਂ 30 ਸਾਲ ਤੋਂ ਮਨਾ ਰਹੇ ਆ ਰਹੇ ਹੋ। ਧੀਆਂ ਦੀ ਲੋਹੜੀ ਦਾ ਕਿੱਦਾਂ ਸੋਚ ਵਿਚਾਰ ਹੋਈ ਪਹਿਲਾਂ ਤਾਂ?
ਗੱਲ ਇਹ ਆ ਵੀ ਅਸੀਂ ਕਹਿੰਦੇ ਹਾਂ ਜਿਹੜਾ ਜੀਵ, ਜਿਹੜਾ ਬੱਚਾ ਇਸ ਦੁਨੀਆ ਤੇ ਆਇਆ, ਉਹਨੂੰ welcome ਕਰਨਾ ਲੋਹੜੀ ਆ। ਜੇ ਕਿਤੇ ਜਿੱਥੇ ਫਰਕ ਪਾਇਆ ਜਾਂਦਾ ਹੈ, ਜਿਹੜਾ ਸਮਾਜ ਸਾਡਾ ਐਸਾ ਵੀ ਆ, ਦੇਖੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ 500 ਸਾਲ ਪਹਿਲਾਂ ਕਿਹਾ, ਸੋ ਕੋ ਮੰਦਾ ਆਖੀਏ ਜਿਤ ਜਮੇ ਰਾਜਾਨ। ਤੇ ਗੁਰੂ ਸਾਹਿਬ ਨੇ ਤੋਂ ਪਤਾ ਸੀ ਵੀ ਸਾਡੇ ਗਾਹਾਂ ਸਾਡੇ ਲੋਕਾਂ ਨੇ ਕੀ ਕਰਨਾ। ਉਸ ਸਮੇਂ ਉਹ ਸਾਨੂੰ ਇੱਕ ਹਲੂਣਾ, ਇੱਕ ਸਿੱਖਿਆ ਦੇ ਕੇ ਗਏ ਨੇ। ਤੇ ਅੱਜ ਮੈਂ ਸਮਝਦਾ ਸਮਾਜ ਦੇ ਵਿੱਚ ਇਹ ਬਰਾਬਰਤਾ ਦਾ ਸੰਦੇਸ਼ ਜਾਵੇ, ਬੇਟੀ ਬੇਟੇ ਦਾ ਫਰਕ ਨਾ, ਤੇ ਜਿਹੜਾ ਜੀਵ, ਜਿਹੜਾ ਬੱਚਾ ਤੁਹਾਡੇ ਪਰਿਵਾਰ ਚ ਆਇਆ, ਉਸ ਨੂੰ welcome ਕਹੋ, ਜੀ ਆਇਆਂ ਕਹੋ।
ਕਹਿੰਦੇ ਅੱਜ 125 ਬੱਚਿਆਂ ਨੂੰ ਤੁਸੀਂ ਗਿਫਟ ਦੇਣੇ ਆ, ਲੋਹੜੀ ਦੇਣੀ ਆ, ਕਿਸ ਤਰ੍ਹਾਂ ਸੋਚਿਆ ਹੈ? ਬੱਚੇ ਕਿੱਦਾਂ ਤੁਸੀਂ ਇਕੱਠੇ ਕੀਤੇ?
ਹਾਂ, ਇਹ ਬੱਚੇ ਤਾਂ ਇਕੱਠੇ ਇਦੋਂ ਵੀ ਵੱਧ ਹੋ ਜਾਣ, ਜੇ ਪ੍ਰਮਾਤਮਾ ਹੋਰ ਸ਼ਕਤੀ ਦੇਵੇ। ਅਸੀਂ ਚਾਹੁੰਦੇ ਹਾਂ 200 500 ਬੱਚੇ ਦਾ ਕਰੀਏ, ਕਿਉਂਕਿ ਬੱਚੇ ਬਹੁਤ ਹੁੰਦੇ ਆ ਸਾਨੂੰ। ਆ ਦੇਖੋ ਗੋਇਲ ਸਾਹਿਬ ਵਰਗੀਆਂ ਸ਼ਖਸੀਅਤਾਂ ਜੁੜੀਆਂ ਨੇ, ਤੁਹਾਨੂੰ ਮੈਂ ਦੱਸਿਆ ਸਿੰਮੀ ਕਵਾਤਰਾ ਜੀ ਸਾਰੇ ਬੱਚਿਆਂ ਨੂੰ ਸੂਟ ਦਿੰਦੇ ਨੇ। ਇਹਨਾਂ ਦੇ ਹਸਬੈਂਡ ਸੁਭਾਸ਼ ਜੀ ਮੈਨੂੰ ਕੱਲ ਕਹਿੰਦੇ, ਦੱਸੋ ਜੇ ਬੱਚੇ ਵੱਧ ਨੇ 200 300, ਕਿੰਨੇ ਸੂਟ ਭੇਜੀਏ? ਯਾਰ ਕਿੱਥੋਂ ਮਿਲਦੀਆਂ ਇਹ ਸ਼ਖਸੀਅਤਾਂ, ਕਿੱਥੋਂ ਮਿਲਦੀ ਸੋਚ? ਤੇ ਬਹੁਤ ਅੱਛਾ, ਬਹੁਤ ਅੱਛਾ ਲੱਗਦਾ ਜਦ ਇਹ ਇਸੇ ਲੋਕ ਜਿਹੜੇ ਇੰਨਾ ਪਿਆਰ ਸਤਿਕਾਰ ਦਿੰਦੇ ਨੇ। ਮੇਰੇ ਕੋਲੇ ਕੀ ਹੈ? ਮੇਰੇ ਕੋਲ ਤਾਂ ਕੁਝ ਨਹੀਂ ਦੇਣ ਨੂੰ, ਪਰ ਇਹ ਜਿਹੜਾ ਪਿਆਰ ਸਤਿਕਾਰ ਹੈ, ਇਹਦਾ ਮੁੱਲ ਹੀ ਕੋਈ ਨਹੀਂ।
ਤੁਸੀਂ ਕਹਿ ਰਹੇ ਦਾਦੀਆਂ ਨਾਨੀਆਂ ਨੂੰ ਵੀ ਇੱਕ ਵਾਰੀ ਆਪਾਂ ਸਨਮਾਨਿਤ ਕਰਨਾ।
ਹਾਂ, ਦਾਦੀਆਂ ਨਾਨੀਆਂ ਨੂੰ ਵੀ ਸਟੇਜ ਤੇ ਚਾੜਾਂਗੇ। ਅੱਜ ਕੱਲ੍ਹ ਦਾਦੀਆਂ ਨਾਨੀਆਂ ਛੋਟੀ ਉਮਰ 'ਚ ਵੜ ਜਾਂਦੀਆਂ, ਪਰ ਸਾਡੀਆਂ ਤਾਂ ਦਾਦੀਆਂ ਨਾਨੀਆਂ।
ਜੀ, ਇਹ ਸੀ ਕੇਕੇ ਬਾਵਾ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਜਿਹੜੇ ਇੱਥੇ ਆ ਰਹੇ ਨੇ।
ਮੈਂ ਇੰਦਰਜੀਤ ਕੌਰ, ਪ੍ਰਧਾਨ ਮਾਲਵਾ ਸੱਭਿਆਚਾਰਕ ਮੰਚ। ਅੱਜ ਅਸੀਂ 30ਵੀਂ ਧੀਆਂ ਦੀ ਲੋਹੜੀ ਮਨਾ ਰਹੇ ਹਾਂ, ਜਿਨ੍ਹਾਂ ਦੇ ਪਰਸਨ ਨੇ ਚੇਅਰਪਰਸਨ ਕੇਕੇ ਬਾਵਾ ਜੀ ਹੈ ਔਰ ਪ੍ਰਧਾਨ ਸਾਡੇ ਰਾਣਾ ਚਾਂਡੇ ਜੀ ਹੈ। ਅਸੀਂ ਕੇਕੇ ਬਾਵਾ ਜੀ 30 ਸਾਲ ਤੋਂ ਧੀਆਂ ਦੀ ਲੋਹੜੀ ਮਨਾ ਰਹੇ ਨੇ, 10 ਸਾਲ ਤੋਂ ਅਸੀਂ ਵੀ ਨਾਲ ਜੁੜੇ ਹਾਂ। ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਨਾਲ ਜੁੜੋ ਔਰ ਹੁੰਮ ਹੁਮਾ ਕੇ ਲੋਹੜੀ ਮਨਾਇਆ ਕਰੀਏ। ਧੀਆਂ ਦੀ ਲੋਹੜੀ ਜ਼ਰੂਰ ਮਨਾਇਆ ਕਰੋ। ਮੁੰਡਿਆਂ ਦੀ ਤਾਂ ਸਾਰੇ ਮਨਾਉਂਦੇ ਆ, ਸ਼ਾਇਦ ਸਾਡੀ ਨਹੀਂ ਮਨਾਈ ਹੋਏਗੀ। ਅਸੀਂ ਹੁਣ ਸਾਰੀਆਂ ਜਿੰਨੀਆਂ ਵੀ ਲੇਡੀਜ਼ ਆਈਆਂ, ਸਭ ਖੁਸ਼ ਹੋ ਕੇ ਆਉਂਦੀਆਂ, ਚਲੋ ਧੀਆਂ ਦੀ ਲੋਹੜੀ ਮਨਾ ਰਹੇ ਹਾਂ, ਪਰ ਜਿੰਨੀਆਂ ਵੀ ਆਈਆਂ ਮਨਾਈ ਕਿਸੇ ਦੀ ਨਹੀਂ ਹੋਏਗੀ ਜਦੋਂ ਜੰਮੀਆਂ ਹੋਣਗੀਆਂ।
ਜੀ,
ਇਸ ਲਈ ਅਸੀਂ ਸਾਰੇ ਆਪਣੇ ਸ਼ੌਂਕ ਚਾਅ ਹੁਣ ਪੂਰੇ ਕਰ ਰਹੇ ਹਾਂ।
125 ਬੱਚਿਆਂ ਨੂੰ ਵੀ ਅੱਜ ਸਨਮਾਨ,
125 ਬੱਚਿਆਂ ਨੂੰ ਅਸੀਂ ਸੂਟ ਦੇ ਰਹੇ ਹਾਂ, ਸ਼ਾਲਾਂ ਦੇ ਰਹੇ ਹਾਂ, ਬੱਚਿਆਂ ਦੇ ਸੂਟ ਦੇ ਰਹੇ ਹਾਂ, ਮਾਵਾਂ ਦੇ ਸੂਟ ਵੀ ਦੇ ਰਹੇ ਹਾਂ ਤੇ ਨਾਲ ਆਪਣਾ ਰੇਵੜੀਆਂ, ਮੂੰਗਫਲੀਆਂ, ਖਿਡੌਣੇ, ਸਾਰਾ ਕੁਝ 125 ਬੱਚਿਆਂ ਨੂੰ ਸਨਮਾਨ ਕੀਤਾ ਜਾ ਰਿਹਾ।
ਜਿਹੜਾ ਇਦਾਂ ਦਾ ਮਾਣ ਤੁਹਾਨੂੰ ਮਿਲ ਰਿਹਾ ਉਹਦਾ ਕਿਸ ਤਰ੍ਹਾਂ ਲੱਗ ਰਿਹਾ?
ਅੱਛਾ ਹੈ, ਮਾਨ ਮਿਲ ਰਿਹਾ, ਬਹੁਤ ਵਧੀਆ ਮੰਚ ਹੈਗਾ। ਸਾਰੇ ਨਾਲ ਜੁੜੋ ਇਸ ਮੰਚ ਨਾਲ ਤਾਂ ਕਿ ਪੰਜਾਬ, ਸਾਰਾ ਪੰਜਾਬ ਵਿੱਚ ਸੁਧਾਰ ਹੋਵੇ। ਜਿਹੜੇ ਅਸੀਂ ਕਹਿੰਦੇ ਆ ਪੁੱਤਰ ਮਿੱਠੜੇ ਮੇਵੇ, ਤਾਂ ਕਿ ਇੱਥੋਂ ਮੰਚ ਤੋਂ ਅਸੀਂ ਅਨਾਉਂਸ ਕੀਤਾ ਕਿ ਬੱਚੇ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ।
ਕਹਿੰਦੇ ਧੀਆਂ ਹੁਣ ਕਿਸੇ ਵੀ ਕੰਮ 'ਚ ਪਿੱਛੇ ਨਹੀਂ ਹੈ, ਕਿਤੇ ਧੀਆਂ ਨੂੰ ਅੱਖਾਂ 'ਚ ਲਾ ਦਿੱਤੇ।
ਹਾਂ, ਪਹਿਲੇ ਇੱਕ ਚੁੱਲ੍ਹੇ ਚੌਂਕੇ ਤੱਕ ਹੀ ਲੇਡੀ ਸੀ, ਬਾਹਰ ਨਹੀਂ ਨਿਕਲਦੀ ਸੀ। ਅੱਜ ਤਾਂ ਹੈਲੀਕਾਪਟਰ ਚਲਾ ਰਹੀਆਂ, ਫੌਜ ਵਿੱਚ ਨੇ। ਅੱਜ ਆਸਮਾਨ ਨੂੰ ਛੂ ਰਹੀਆਂ, ਜਿਹੜੀਆਂ ਘਰੋਂ ਬਾਹਰ ਨਹੀਂ ਜਾਂਦੀਆਂ ਸੀ ਔਰ ਇੰਡੀਪੈਂਡੈਂਟ ਆਪਣੇ ਕਮਾ ਰਹੀਆਂ, ਖਾ ਰਹੀਆਂ। ਉਹ ਵਕਤ ਬੀਤ ਗਿਆ ਵੀ ਜਦੋਂ ਧੀਆਂ ਨੂੰ ਅੰਦਰ ਮਾਰ ਦਿੰਦੇ ਸੀ, ਪਰ ਮੈਂ ਇਸ ਮੰਚ ਤੇ ਕਹਿਣਾ ਨਹੀਂ ਚਾਹੁੰਦੀ, ਅੱਜ ਕੁਝ ਬੁਰਾ ਹੋ ਗਿਆ, ਹੋ ਰਿਹਾ ਮੁੰਡਿਆਂ ਨਾਲ ਵੀ, ਜਿੰਨੀਆਂ ਕਿ ਅਸੀਂ ਖਬਰਾਂ ਪੰਜਾਬ ਵਿੱਚ ਸੁਣ ਰਹੇ ਹਾਂ। ਤੇ ਮੈਂ ਕੁੜੀਆਂ ਨੂੰ ਵੀ ਜਿੰਨਾ ਵੀ ਅੱਜ ਲੋਹੜੀ ਲੈਣ ਆਈ ਹਾਂ, ਮੰਚ ਤੋਂ ਕਹਿੰਦੀ ਹਾਂ ਕਿ ਸਿੱਖਿਆ ਵੀ ਦਿਓ ਕੁੜੀਆਂ ਨੂੰ ਨਾਲ, ਜੋ ਕੁਝ ਵੀ ਹੋ ਰਿਹਾ ਨਹੀਂ ਹੋਣਾ ਚਾਹੀਦਾ।
ਤੇ ਸਰੋਤਿਆਂ ਨੂੰ ਕੀ ਕਹੋਗੇ ਲਾਸਟ?
ਸਰੋਤਿਆਂ ਨੂੰ ਸਭ ਕੁਝ ਮਿਲ ਰਿਹਾ, ਆਪਣਾ ਖਾਣਾ ਦਾ ਪ੍ਰਬੰਧ ਹੈ, ਆਪਣਾ ਰੋਟੀ ਦਾ ਸਾਰਾ ਪ੍ਰਬੰਧ ਹੈ, ਚਾਹ ਪਾਣੀ ਦਾ ਪ੍ਰਬੰਧ ਹੈ, ਆਪਣਾ ਮਾਨ ਸਨਮਾਨ ਸਭ ਮਿਲਦੇ ਰਹੇ।
श्रवण।
ਕਿਹੜੀ ਜਗ੍ਹਾ ਤੋਂ ਆਏ ਹੋ ਅੱਜ?
फिरोजपुर से।
ਅੱਛਾ, ਤੇ ਬਾਰਡਰ ਤੇ ਗਏ ਸੀ, ਕੀ ਕੀਤਾ ਉੱਥੇ?
मैंने फौजियों की सेवा, दूध, चाय, लस्सी मैं लेके जाता था।
ਹਾਂ, ਉੱਥੇ ਕੀ ਕੀ ਕਿੰਨੇ ਕਿੰਨੇ ਟਾਈਮ ਤੇ ਲੈ ਕੇ ਗਏ ਹੋ?
रोज जाता था, मतलब सुबह, शाम, दोपहर रोज जाता था।
ਕਿੰਨੀ ਉਮਰ ਹੈ?
11 साल।
ਕਿਹੜੀ ਕਲਾਸ ਚ ਪੜ੍ਹਦੇ ਆ?
फोर्थ।
ਡਰ ਨਹੀਂ ਲੱਗਿਆ ਤੁਹਾਨੂੰ?
नहीं।
ਉੱਥੇ ਜਾ ਕੇ ਅੱਛਾ ਲੱਗਿਆ?
हाँ जी।
ਫਿਰ ਉਹਨਾਂ ਦੀ ਸੇਵਾ ਕੀਤੀ?
हाँ जी।
ਕਿੰਨੇ ਦਿਨ ਸੇਵਾ ਕੀਤੀ ਆ?
15 दिन।
ਪਤਾ ਨਹੀਂ, ਲਗਾਤਾਰ ਜਾਂਦੇ ਰਹੇ ਹੋ?
हाँ जी।
ਤੇ ਹੁਣ ਕਿੱਦਾਂ ਦਾ ਲੱਗਦਾ ਤੁਹਾਨੂੰ, ਸਨਮਾਨ ਮਿਲਦਾ ਨਾ?
हाँ जी।
ਤੇ ਜਿਵੇਂ ਉਹ ਹੁਣ ਛੋਟੇ ਛੋਟੇ ਬੱਚੇ ਜ਼ਿਆਦਾਤਰ ਮੋਬਾਈਲ ਦੇ ਵਿੱਚ ਯੂਜ਼ ਕਰਦੇ ਨੇ, ਮੋਬਾਈਲ ਨਾਲ ਖੇਡਦੇ ਰਹਿੰਦੇ ਆ, ਤੇ ਉਹਨਾਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
मैं यही मैसेज देना चाहूँगा, फौजियों की सेवा करें, अच्छी मेहनत करें।
ਤੇ ਥੋੜਾ ਜਿਹਾ ਸਮਾਜ ਸੇਵੀ ਕੰਮ ਕਰਨੇ ਚਾਹੀਦੇ ਆ।
यस।
ਤੇ ਹੁਣ ਕੀ ਲੋਕਾਂ ਨੂੰ ਮੈਸੇਜ ਦਵੋਗੇ?
मैसेज मतलब यही मैसेज देना चाहूँगा, अच्छी मेहनत करें, अच्छी मतलब फौजियों की सेवा करें, हमारे देश की भी सेवा करें।
ਮਾਲਵਾ ਸੱਭਿਆਚਾਰਕ ਮੰਚ ਵੱਲੋਂ ਹਰ ਸਾਲ ਦੀ ਤਰ੍ਹਾਂ ਲੋਹੜੀ ਦਾ ਤਿਉਹਾਰ ਸਾਡੇ ਕ੍ਰਿਸ਼ਨ ਕੁਮਾਰ ਜੀ ਬਾਵਾ, ਰੇਸ਼ਮ ਸੱਗੂ ਜੀ, ਮੈਡਮ ਇੰਦਰਜੀਤ ਕੌਰ ਜੀ, ਰਾਣਾ ਝਾਂਡੇ, ਮੈਡਮ ਸਵਰਨ ਕੌਰ ਸੱਗੂ ਜੀ ਨੂੰ ਬੜੇ ਹੀ ਉਤਸ਼ਾਹ ਨਾਲ ਕਰਾਇਆ ਗਿਆ, ਜਿਹਦੇ ਵਿੱਚ ਸਮਾਜ ਦੇ ਵਿੱਚ ਇੱਕ ਚੰਗਾ ਮੈਸੇਜ ਦੇਣ ਦਾ ਯਤਨ ਕਰਿਆ ਵੀ ਜਿਹੜੀਆਂ ਧੀਆਂ ਨੇ ਉਹਨਾਂ ਨੂੰ ਕੁੱਖਾਂ 'ਚ ਨਾ ਮਾਰੋ, ਇਹਨਾਂ ਦੀਆਂ ਉਵੇਂ ਲੋਹੜੀਆਂ ਵੰਡੋ ਜਿਵੇਂ ਪੁੱਤਾਂ ਦੀਆਂ ਵੰਡਦੇ ਆ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਧੀਆਂ ਨੇ ਸਾਬਤ ਕਰਿਆ ਕਿ ਅਸੀਂ ਕਿਸੇ ਗੱਲੋਂ ਵੀ ਘੱਟ ਨਹੀਂ। ਮੇਰੇ ਖੱਬੇ ਸੱਜੇ ਜਿੰਨੀਆਂ ਭੈਣਾਂ ਬੱਚੀਆਂ ਖੜੀਆਂ ਨੇ, ਆਪਣੇ ਆਪਣੇ ਸਮਾਜ ਦੇ ਵਿੱਚ ਬੜਾ ਮਾਣ ਤੇ ਰੁਤਬਾ ਰੱਖਦੀਆਂ ਨੇ। ਬਾਬਾ ਜੀ ਦੇ ਇਸ ਕਾਰਜ ਦੀ ਮੈਂ ਬਹੁਤ ਬਹੁਤ ਵਧਾਈ ਤੇ ਸ਼ਲਾਘਾ ਕਰਦਾ।
ਤੁਹਾਡੇ ਵੱਲੋਂ ਵੀ ਇਦਾਂ ਦੇ ਕਈ ਉਪਰਾਲੇ ਕੀਤੇ ਜਾਂਦੇ ਆ, ਤੇ ਹੋਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਮੈਂ ਕਹਿੰਦਾ ਵੀ ਸਮੁੱਚੇ ਪੰਜਾਬ ਨੂੰ ਇਹਨਾਂ ਅਜਿਹੀਆਂ ਸੰਸਥਾਵਾਂ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਜਿਹੜੀਆਂ ਧੀਆਂ ਨੇ ਇਹਨਾਂ ਨੂੰ ਬਰਾਬਰੀ ਦਾ ਹੱਕ ਵੀ ਦੇਈਏ, ਇਹਨਾਂ ਨੂੰ ਚੰਗੀ ਪੜ੍ਹਾਈ ਲਿਖਾਈ ਕਰਾ ਕੇ ਇਸ ਕਾਬਲ ਬਣਾਈਏ ਕਿ ਇਹਨਾਂ ਦਾ ਕੋਈ ਸ਼ੋਸ਼ਣ ਨਾ ਕਰ ਸਕੇ।
ਅੱਜ ਇੱਥੇ ਆ ਕੇ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਤੁਹਾਨੂੰ?
ਬਹੁਤ ਵਧੀਆ ਮਹਿਸੂਸ ਹੋਇਆ ਜਦੋਂ ਧੀਆਂ ਦਾ ਮਾਣ ਸਨਮਾਨ ਹੋ ਰਿਹਾ। ਇਹ ਫੰਕਸ਼ਨ ਹੀ, ਇਹ ਤੀਸਰਾ ਫੰਕਸ਼ਨ ਆ ਮੇਰਾ। ਜਿਵੇਂ ਕਹਿੰਦੇ ਆ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਵਟਾਉਂਦਾ, ਇਹਨਾਂ ਨੂੰ ਦੇਖ ਕੇ ਹੋਰ ਸੰਸਥਾਵਾਂ ਨੇ ਵੀ ਅਜਿਹੇ ਉਪਰਾਲੇ ਸ਼ੁਰੂ ਕਰੇ ਆ। ਤੇ ਮੈਂ ਇਸ ਕਾਰਜ ਦੀ ਬਾਬਾ ਜੀ ਨੂੰ, ਰੇਸ਼ਮ ਸੱਗੂ ਨੂੰ, ਸਵਰਨ ਕੌਰ ਜੀ ਨੂੰ, ਇੰਦਰਜੀਤ ਭੈਣ ਜੀ ਨੂੰ, ਰਾਣਾ ਝੰਡੇ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਜਸਵੀਰ ਸਿੰਘ ਜੀ ਰਾਣਾ ਝਾਂਡੇ ਜੀ।
ਅੱਜ ਜਿਹੜਾ ਲੋਹੜੀ ਮੇਲਾ ਮਨਾਇਆ ਜਾ ਰਿਹਾ, ਕਿਸ ਤਰ੍ਹਾਂ ਦੇ?
ਇਹ ਬੱਚਿਆਂ ਦੀ ਲੋਹੜੀ ਸੈਲੀਬ੍ਰੇਟ ਕਰ ਰਹੇ ਹਾਂ ਜੀ। ਜਿਹੜੇ ਵੀ ਬੱਚੇ ਨਵੇਂ ਜੰਮੇ ਆ, ਕੁੜੀਆਂ, ਉਹਨਾਂ ਦੀ ਲੋਹੜੀ ਹੈ ਜੀ।
ਤੇ ਇੱਥੇ ਉਹਨਾਂ ਨੂੰ ਸ਼ਗਨ ਦੇਵਾਂਗੇ ਤੇ ਨਾਲ ਖਿਡੌਣੇ, ਸੂਟ, ਮਾਂ ਨੂੰ ਵੀ ਸਮਾਨ, ਹੋਰ ਵੀ ਸਨਮਾਨ, ਕਈਆਂ ਸ਼ਖਸੀਅਤਾਂ ਦਾ ਸਨਮਾਨ ਕੀਤਾ ਬਾਈ।
ਜੀ, ਤੇ ਕਿੰਨੇ ਬੱਚਿਆਂ ਨੂੰ ਅੱਜ ਸਨਮਾਨਿਤ ਕੀਤਾ?
125 ਬੱਚੇ ਜੀ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿਤੇ ਨਾ ਕਿਤੇ?
ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਵੀ ਬੱਚਿਆਂ ਨੂੰ ਵੀ ਹੁਣ ਮੁੰਡਿਆਂ ਵਾਲੇ ਬਰਾਬਰ ਹੱਕ ਦੇਣਾ ਚਾਹੀਦਾ ਜੀ।
ਮੁਬਾਰਕਾਂ ਪਹਿਲਾਂ ਲੋਹੜੀ ਦੀਆਂ ਜਿਹੜੀਆਂ ਤੁਸੀਂ 30 ਸਾਲ ਤੋਂ ਮਨਾ ਰਹੇ ਆ ਰਹੇ ਹੋ। ਧੀਆਂ ਦੀ ਲੋਹੜੀ ਦਾ ਕਿੱਦਾਂ ਸੋਚ ਵਿਚਾਰ ਹੋਈ ਪਹਿਲਾਂ ਤਾਂ?
ਕਹਿੰਦੇ ਜਿਹੜਾ ਜੀਵ, ਜਿਹੜਾ ਬੱਚਾ ਇਸ ਦੁਨੀਆ ਤੇ ਆਇਆ, ਉਹਨੂੰ welcome ਕਰਨਾ ਲੋਹੜੀ ਆ।
ਕਹਿੰਦੇ ਅੱਜ 125 ਬੱਚਿਆਂ ਨੂੰ ਤੁਸੀਂ ਗਿਫਟ ਦੇਣੇ ਆ, ਲੋਹੜੀ ਦੇਣੀ ਆ, ਕਿਸ ਤਰ੍ਹਾਂ ਸੋਚਿਆ ਹੈ? ਬੱਚੇ ਕਿੱਦਾਂ ਤੁਸੀਂ ਇਕੱਠੇ ਕੀਤੇ?
ਬੱਚੇ ਤਾਂ ਇਕੱਠੇ ਇਦੋਂ ਵੀ ਵੱਧ ਹੋ ਜਾਣ, ਜੇ ਪ੍ਰਮਾਤਮਾ ਹੋਰ ਸ਼ਕਤੀ ਦੇਵੇ। ਅਸੀਂ ਚਾਹੁੰਦੇ ਹਾਂ 200 500 ਬੱਚੇ ਦਾ ਕਰੀਏ।
ਕੇ ਕੇ ਬਾਬਾ ਜੀ 30 ਸਾਲ ਤੋਂ ਧੀਆਂ ਦੀ ਲੋਹੜੀ ਮਨਾ ਰਹੇ ਨੇ, 10 ਸਾਲ ਤੋਂ ਅਸੀਂ ਵੀ ਨਾਲ ਜੁੜੇ ਹਾਂ।
ਜਿਹਦੇ ਵਿੱਚ ਸਮਾਜ ਦੇ ਵਿੱਚ ਇੱਕ ਚੰਗਾ ਮੈਸੇਜ ਦੇਣ ਦਾ ਯਤਨ ਕਰਿਆ ਵੀ ਜਿਹੜੀਆਂ ਧੀਆਂ ਨੇ ਉਹਨਾਂ ਨੂੰ ਕੁੱਖਾਂ 'ਚ ਨਾ ਮਾਰੋ, ਇਹਨਾਂ ਦੀਆਂ ਉਵੇਂ ਲੋਹੜੀਆਂ ਵੰਡੋ ਜਿਵੇਂ ਪੁੱਤਾਂ ਦੀਆਂ ਵੰਡਦੀਆਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਧੀਆਂ ਨੇ ਸਾਬਤ ਕਰਿਆ ਕਿ ਅਸੀਂ ਕਿਸੇ ਗੱਲੋਂ ਵੀ ਘੱਟ ਨਹੀਂ।
ਤੁਸੀਂ ਦੇਖ ਰਹੇ ਹੋ LATEST REPORT NEWS ਤੇ ਮੈਂ ਰੋਹਿਤ ਕੁਮਾਰ। ਅੱਜ ਆਪਾਂ ਪਹੁੰਚੇ ਕੇਕੇ ਬਾਬਾ ਜੀ ਕੋਲੇ, ਜਿੱਥੇ ਇਹਨਾਂ ਵੱਲੋਂ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ। ਪਹਿਲਾਂ ਤਾਂ ਬਾਬਾ ਜੀ ਸਤਿ ਸ਼੍ਰੀ ਅਕਾਲ, ਤੁਹਾਨੂੰ ਮੁਬਾਰਕਾਂ ਪਹਿਲਾਂ ਲੋਹੜੀ ਦੀਆਂ ਜਿਹੜੀਆਂ ਤੁਸੀਂ 30 ਸਾਲ ਤੋਂ ਮਨਾ ਰਹੇ ਆ ਰਹੇ ਹੋ। ਧੀਆਂ ਦੀ ਲੋਹੜੀ ਦਾ ਕਿੱਦਾਂ ਸੋਚ ਵਿਚਾਰ ਹੋਈ ਪਹਿਲਾਂ ਤਾਂ?
ਗੱਲ ਇਹ ਆ ਵੀ ਅਸੀਂ ਕਹਿੰਦੇ ਹਾਂ ਜਿਹੜਾ ਜੀਵ, ਜਿਹੜਾ ਬੱਚਾ ਇਸ ਦੁਨੀਆ ਤੇ ਆਇਆ, ਉਹਨੂੰ welcome ਕਰਨਾ ਲੋਹੜੀ ਆ। ਜੇ ਕਿਤੇ ਜਿੱਥੇ ਫਰਕ ਪਾਇਆ ਜਾਂਦਾ ਹੈ, ਜਿਹੜਾ ਸਮਾਜ ਸਾਡਾ ਐਸਾ ਵੀ ਆ, ਦੇਖੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ 500 ਸਾਲ ਪਹਿਲਾਂ ਕਿਹਾ, ਸੋ ਕੋ ਮੰਦਾ ਆਖੀਏ ਜਿਤ ਜਮੇ ਰਾਜਾਨ। ਤੇ ਗੁਰੂ ਸਾਹਿਬ ਨੇ ਤੋਂ ਪਤਾ ਸੀ ਵੀ ਸਾਡੇ ਗਾਹਾਂ ਸਾਡੇ ਲੋਕਾਂ ਨੇ ਕੀ ਕਰਨਾ। ਉਸ ਸਮੇਂ ਉਹ ਸਾਨੂੰ ਇੱਕ ਹਲੂਣਾ, ਇੱਕ ਸਿੱਖਿਆ ਦੇ ਕੇ ਗਏ ਨੇ। ਤੇ ਅੱਜ ਮੈਂ ਸਮਝਦਾ ਸਮਾਜ ਦੇ ਵਿੱਚ ਇਹ ਬਰਾਬਰਤਾ ਦਾ ਸੰਦੇਸ਼ ਜਾਵੇ, ਬੇਟੀ ਬੇਟੇ ਦਾ ਫਰਕ ਨਾ, ਤੇ ਜਿਹੜਾ ਜੀਵ, ਜਿਹੜਾ ਬੱਚਾ ਤੁਹਾਡੇ ਪਰਿਵਾਰ ਚ ਆਇਆ, ਉਸ ਨੂੰ welcome ਕਹੋ, ਜੀ ਆਇਆਂ ਕਹੋ।
ਕਹਿੰਦੇ ਅੱਜ 125 ਬੱਚਿਆਂ ਨੂੰ ਤੁਸੀਂ ਗਿਫਟ ਦੇਣੇ ਆ, ਲੋਹੜੀ ਦੇਣੀ ਆ, ਕਿਸ ਤਰ੍ਹਾਂ ਸੋਚਿਆ ਹੈ? ਬੱਚੇ ਕਿੱਦਾਂ ਤੁਸੀਂ ਇਕੱਠੇ ਕੀਤੇ?
ਬੱਚੇ ਤਾਂ ਇਕੱਠੇ ਇਦੋਂ ਵੀ ਵੱਧ ਹੋ ਜਾਣ, ਜੇ ਪ੍ਰਮਾਤਮਾ ਹੋਰ ਸ਼ਕਤੀ ਦੇਵੇ। ਅਸੀਂ ਚਾਹੁੰਦੇ ਹਾਂ 200 500 ਬੱਚੇ ਦਾ ਕਰੀਏ, ਕਿਉਂਕਿ ਬੱਚੇ ਬਹੁਤ ਹੁੰਦੇ ਆ ਸਾਨੂੰ। ਆ ਦੇਖੋ ਗੋਇਲ ਸਾਹਿਬ ਵਰਗੀਆਂ ਸ਼ਖਸੀਅਤਾਂ ਜੁੜੀਆਂ ਨੇ, ਤੁਹਾਨੂੰ ਮੈਂ ਦੱਸਿਆ ਸਿੰਮੀ ਕਵਾਤਰਾ ਜੀ ਸਾਰੇ ਬੱਚਿਆਂ ਨੂੰ ਸੂਟ ਦਿੰਦੇ ਨੇ। ਇਹਨਾਂ ਦੇ ਹਸਬੈਂਡ ਸੁਭਾਸ਼ ਜੀ ਮੈਨੂੰ ਕੱਲ੍ਹ ਕਹਿੰਦੇ, ਦੱਸੋ ਜੇ ਬੱਚੇ ਵੱਧ ਨੇ 200 300 ਕਿੰਨੇ ਸੂਟ ਭੇਜੀਏ? ਯਾਰ ਕਿੱਥੋਂ ਮਿਲਦੀਆਂ ਇਹ ਸ਼ਖਸੀਅਤਾਂ, ਕਿੱਥੋਂ ਮਿਲਦੀ ਸੋਚ? ਤੇ ਬਹੁਤ ਅੱਛਾ, ਬਹੁਤ ਅੱਛਾ ਲੱਗਦਾ ਜਦ ਇਹ ਇਸੇ ਲੋਕ ਜਿਹੜੇ ਇੰਨਾ ਪਿਆਰ ਸਤਿਕਾਰ ਦਿੰਦੇ ਨੇ। ਮੇਰੇ ਕੋਲੇ ਕੀ ਹੈ? ਮੇਰੇ ਕੋਲ ਤਾਂ ਕੁਛ ਨਹੀਂ ਦੇਣ ਨੂੰ, ਪਰ ਇਹ ਜਿਹੜਾ ਪਿਆਰ ਸਤਿਕਾਰ ਹੈ, ਇਹਦਾ ਮੁੱਲ ਹੀ ਕੋਈ ਨਹੀਂ।
ਤੁਸੀਂ ਕਹਿ ਰਹੇ ਦਾਦੀਆਂ ਨਾਨੀਆਂ ਨੂੰ ਵੀ ਇੱਕ ਵਾਰੀ ਆਪਾਂ ਸਨਮਾਨਿਤ ਕਰਨਾ।
ਦਾਦੀਆਂ ਨਾਨੀਆਂ ਨੂੰ ਵੀ ਸਟੇਜ ਤੇ ਚਾੜਾਂਗੇ। ਅੱਜ ਕੱਲ੍ਹ ਦਾਦੀਆਂ ਨਾਨੀਆਂ ਛੋਟੀ ਉਮਰ 'ਚ ਵੜ ਜਾਂਦੀਆਂ, ਪਰ ਸਾਡੀਆਂ ਤਾਂ ਦਾਦੀਆਂ ਨਾਨੀਆਂ।
ਜੀ, ਇਹ ਸੀ ਕੇ ਕੇ ਬਾਵਾ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਜਿਹੜੇ ਇੱਥੇ ਆ ਰਹੇ ਨੇ।
ਮੈਂ ਇੰਦਰਜੀਤ ਕੌਰ, ਪ੍ਰਧਾਨ ਮਾਲਵਾ ਸੱਭਿਆਚਾਰਕ ਮੰਚ। ਅੱਜ ਅਸੀਂ 30ਵੀਂ ਧੀਆਂ ਦੀ ਲੋਹੜੀ ਮਨਾ ਰਹੇ ਹਾਂ, ਜਿਨ੍ਹਾਂ ਦੇ ਪਰਸਨ ਨੇ ਚੇਅਰਪਰਸਨ ਕੇ ਕੇ ਬਾਵਾ ਜੀ ਹੈ ਔਰ ਪ੍ਰਧਾਨ ਸਾਡੇ ਰਾਣਾ ਚਾਂਡੇ ਜੀ ਹੈ। ਅਸੀਂ ਕੇ ਕੇ ਬਾਵਾ ਜੀ 30 ਸਾਲ ਤੋਂ ਧੀਆਂ ਦੀ ਲੋਹੜੀ ਮਨਾ ਰਹੇ ਨੇ, 10 ਸਾਲ ਤੋਂ ਅਸੀਂ ਵੀ ਨਾਲ ਜੁੜੇ ਹਾਂ। ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਨਾਲ ਜੁੜੋ ਔਰ ਹੁੰਮ ਹੁਮਾ ਕੇ ਲੋਹੜੀ ਮਨਾਇਆ ਕਰੀਏ। ਧੀਆਂ ਦੀ ਲੋਹੜੀ ਜ਼ਰੂਰ ਮਨਾਇਆ ਕਰੋ। ਮੁੰਡਿਆਂ ਦੀ ਤਾਂ ਸਾਰੇ ਮਨਾਉਂਦੇ ਆ, ਸ਼ਾਇਦ ਸਾਡੀ ਨਹੀਂ ਮਨਾਈ ਹੋਏਗੀ। ਅਸੀਂ ਹੁਣ ਸਾਰੀਆਂ ਜਿੰਨੀਆਂ ਵੀ ਲੇਡੀਜ਼ ਆਈਆਂ, ਸਭ ਖੁਸ਼ ਹੋ ਕੇ ਆਉਂਦੀਆਂ, ਚਲੋ ਧੀਆਂ ਦੀ ਲੋਹੜੀ ਮਨਾ ਰਹੇ ਹਾਂ, ਪਰ ਜਿੰਨੀਆਂ ਵੀ ਆਈਆਂ ਮਨਾਈ ਕਿਸੇ ਦੀ ਨਹੀਂ ਹੋਏਗੀ ਜਦੋਂ ਜੰਮੀਆਂ ਹੋਣਗੀਆਂ।
ਜੀ।
ਇਸ ਲਈ ਅਸੀਂ ਸਾਰੇ ਆਪਣੇ ਸ਼ੌਂਕ ਚਾਅ ਹੁਣ ਪੂਰੇ ਕਰ ਰਹੇ ਹਾਂ।
125 ਬੱਚਿਆਂ ਨੂੰ ਵੀ ਅੱਜ ਸਨਮਾਨ ਹੈ।
125 ਬੱਚਿਆਂ ਨੂੰ ਅਸੀਂ ਸੂਟ ਦੇ ਰਹੇ ਹਾਂ, ਸ਼ਾਲਾਂ ਦੇ ਰਹੇ ਹਾਂ, ਬੱਚਿਆਂ ਦੇ ਸੂਟ ਦੇ ਰਹੇ ਹਾਂ, ਮਾਵਾਂ ਦੇ ਸੂਟ ਵੀ ਦੇ ਰਹੇ ਹਾਂ ਤੇ ਨਾਲ ਆਪਣਾ ਰੇਵੜੀਆਂ, ਮੂੰਗਫਲੀਆਂ, ਖਿਡੌਣੇ, ਸਾਰਾ ਕੁਝ 125 ਬੱਚਿਆਂ ਨੂੰ ਸਨਮਾਨ ਕੀਤਾ ਜਾ ਰਿਹਾ।
ਜਿਹੜਾ ਇਦਾਂ ਦਾ ਮਾਣ ਤੁਹਾਨੂੰ ਮਿਲ ਰਿਹਾ, ਉਹਦਾ ਕਿਸ ਤਰ੍ਹਾਂ ਲੱਗ ਰਿਹਾ?
ਅੱਛਾ ਹੈ, ਮਾਨ ਮਿਲ ਰਿਹਾ, ਬਹੁਤ ਵਧੀਆ ਮੰਚ ਹੈਗਾ। ਸਾਰੇ ਨਾਲ ਜੁੜੋ ਇਸ ਮੰਚ ਨਾਲ ਤਾਂ ਕਿ ਪੰਜਾਬ, ਸਾਰਾ ਪੰਜਾਬ ਵਿੱਚ ਸੁਧਾਰ ਹੋਵੇ। ਜਿਹੜੇ ਅਸੀਂ ਕਹਿੰਦੇ ਆ ਪੁੱਤਰ ਮਿੱਠੜੇ ਮੇਵੇ, ਤਾਂ ਕਿ ਇੱਥੋਂ ਮੰਚ ਤੋਂ ਅਸੀਂ ਅਨਾਉਂਸ ਕੀਤਾ ਕਿ ਬੱਚੇ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ।
ਕਹਿੰਦੇ ਧੀਆਂ ਹੁਣ ਕਿਸੇ ਵੀ ਕੰਮ 'ਚ ਪਿੱਛੇ ਨਹੀਂ ਹੈ, ਕਿਤੇ ਧੀਆਂ ਨੂੰ ਅੱਖਾਂ 'ਚ ਲਾ ਦਿੱਤੀ।
ਹਾਂ, ਪਹਿਲੇ ਇੱਕ ਚੁੱਲ੍ਹੇ ਚੌਂਕੇ ਤੱਕ ਹੀ ਲੇਡੀ ਸੀ, ਬਾਹਰ ਨਹੀਂ ਨਿਕਲਦੀ ਸੀ। ਅੱਜ ਤਾਂ ਹੈਲੀਕਾਪਟਰ ਚਲਾ ਰਹੀਆਂ, ਫੌਜ ਵਿੱਚ ਨੇ, ਅੱਜ ਆਸਮਾਨ ਨੂੰ ਛੂ ਰਹੀਆਂ, ਜਿਹੜੀਆਂ ਘਰੋਂ ਬਾਹਰ ਨਹੀਂ ਜਾਂਦੀਆਂ ਸੀ ਔਰ ਇੰਡੀਪੈਂਡੈਂਟ ਆਪਣੇ ਕਮਾ ਰਹੀਆਂ, ਖਾ ਰਹੀਆਂ। ਉਹ ਵਕਤ ਬੀਤ ਗਿਆ ਵੀ ਜਦੋਂ ਧੀਆਂ ਨੂੰ ਅੰਦਰ ਮਾਰ ਦਿੰਦੇ ਸੀ, ਪਰ ਮੈਂ ਇਸ ਮੰਚ ਤੇ ਕਹਿਣਾ ਨਹੀਂ ਚਾਹੁੰਦੀ। ਅੱਜ ਕੁਝ ਬੁਰਾ ਹੋ ਗਿਆ, ਹੋ ਰਿਹਾ ਮੁੰਡਿਆਂ ਨਾਲ ਵੀ, ਜਿੰਨੀਆਂ ਕੁ ਅਸੀਂ ਖਬਰਾਂ ਪੰਜਾਬ ਵਿੱਚ ਸੁਣ ਰਹੇ ਹਾਂ। ਤੇ ਮੈਂ ਕੁੜੀਆਂ ਨੂੰ ਵੀ ਜਿੰਨਾ ਵੀ ਅੱਜ ਲੋਹੜੀ ਲੈਣ ਆਈ ਹਾਂ, ਮੰਚ ਤੋਂ ਕਹਿੰਦੀ ਹਾਂ ਕਿ ਸਿੱਖਿਆ ਵੀ ਦਿਓ ਕੁੜੀਆਂ ਨੂੰ ਨਾਲ, ਜੋ ਕੁਝ ਵੀ ਹੋ ਰਿਹਾ ਨਹੀਂ ਹੋਣਾ ਚਾਹੀਦਾ।
ਜੀ। ਤੇ ਸਰੋਤਿਆਂ ਨੂੰ ਕੀ ਕਹੋਗੇ ਲਾਸਟ?
ਸਰੋਤਿਆਂ ਨੂੰ ਸਭ ਕੁਝ ਮਿਲ ਰਿਹਾ, ਆਪਣਾ ਖਾਣਾ ਦਾ ਪ੍ਰਬੰਧ ਹੈ, ਆਪਣਾ ਰੋਟੀ ਦਾ ਸਾਰਾ ਪ੍ਰਬੰਧ ਹੈ, ਚਾਹ ਪਾਣੀ ਦਾ ਪ੍ਰਬੰਧ ਹੈ, ਆਪਣਾ ਮਾਨ ਸਨਮਾਨ ਸਭ ਮਿਲ ਰਿਹਾ।
श्रवण।
ਕਿਹੜੀ ਜਗ੍ਹਾ ਤੋਂ ਆਏ ਹੋ ਅੱਜ?
फिरोजपुर से।
ਅੱਛਾ, ਤੇ ਬਾਰਡਰ ਤੇ ਗਏ ਸੀ, ਕੀ ਕੀਤਾ ਉੱਥੇ?
मैंने फौजियों की सेवा, दूध, चाय, लस्सी मैं लेके जाता था।
ਹਾਂ, ਉੱਥੇ ਕੀ ਕੀ ਕਿੰਨੇ ਕਿੰਨੇ ਟਾਈਮ ਤੇ ਲੈ ਕੇ ਗਏ ਹੋ?
रोज जाता था, मतलब सुबह, शाम, दोपहर रोज जाता था।
ਕਿੰਨੀ ਉਮਰ ਹੈ?
11 साल।
ਕਿਹੜੀ ਕਲਾਸ ਚ ਪੜ੍ਹਦੇ ਆ?
फोर्थ।
ਡਰ ਨਹੀਂ ਲੱਗਿਆ ਤੁਹਾਨੂੰ?
नहीं।
ਉੱਥੇ ਜਾ ਕੇ ਅੱਛਾ ਲੱਗਿਆ?
हाँ जी।
ਫਿਰ ਉਹਨਾਂ ਦੀ ਸੇਵਾ ਕੀਤੀ?
हाँ जी।
ਕਿੰਨੇ ਦਿਨ ਸੇਵਾ ਕੀਤੀ ਆ?
15 दिन।
ਪਤਾ ਨਹੀਂ, ਲਗਾਤਾਰ ਜਾਂਦੇ ਰਹੇ ਹੋ?
हाँ जी।
ਤੇ ਹੁਣ ਕਿੱਦਾਂ ਦਾ ਲੱਗਦਾ ਤੁਹਾਨੂੰ ਸਨਮਾਨ ਮਿਲਦਾ ਨਾ?
हाँ जी।
ਤੇ ਜਿਵੇਂ ਉਹ ਹੁਣ ਛੋਟੇ ਛੋਟੇ ਬੱਚੇ ਜ਼ਿਆਦਾਤਰ ਮੋਬਾਈਲ ਦੇ ਵਿੱਚ ਯੂਜ਼ ਕਰਦੇ ਨੇ, ਮੋਬਾਈਲ ਨਾਲ ਖੇਡਦੇ ਰਹਿੰਦੇ ਆ, ਤੇ ਉਹਨਾਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
मैं यही मैसेज देना चाहूँगा, फौजियों की सेवा करें, अच्छी मेहनत करें।
ਤੇ ਥੋੜਾ ਜਿਹਾ ਸਮਾਜ ਸੇਵੀ ਕੰਮ ਕਰਨੇ ਚਾਹੀਦੇ ਆ।
यस।
ਜੀ, ਤੇ ਹੁਣ ਕੀ ਲੋਕਾਂ ਨੂੰ ਮੈਸੇਜ ਦਵੋਗੇ?
मैसेज मतलब यही मैसेज देना चाहूँगा, अच्छी मेहनत करें, अच्छी मतलब फौजियों की सेवा करें, हमारे देश की भी सेवा करें।
ਮਾਲਵਾ ਸੱਭਿਆਚਾਰਕ ਮੰਚ ਵੱਲੋਂ ਹਰ ਸਾਲ ਦੀ ਤਰ੍ਹਾਂ ਲੋਹੜੀ ਦਾ ਤਿਉਹਾਰ ਸਾਡੇ ਕ੍ਰਿਸ਼ਨ ਕੁਮਾਰ ਜੀ ਬਾਵਾ, ਰੇਸ਼ਮ ਸੱਗੂ ਜੀ, ਮੈਡਮ ਇੰਦਰਜੀਤ ਕੌਰ ਜੀ, ਰਾਣਾ ਝਾਂਡੇ, ਮੈਡਮ ਸਵਰਨ ਕੌਰ ਸੱਗੂ ਜੀ ਨੂੰ ਬੜੇ ਹੀ ਉਤਸ਼ਾਹ ਨਾਲ ਕਰਾਇਆ ਗਿਆ, ਜਿਹਦੇ ਵਿੱਚ ਸਮਾਜ ਦੇ ਵਿੱਚ ਇੱਕ ਚੰਗਾ ਮੈਸੇਜ ਦੇਣ ਦਾ ਯਤਨ ਕਰਿਆ ਵੀ ਜਿਹੜੀਆਂ ਧੀਆਂ ਨੇ ਉਹਨਾਂ ਨੂੰ ਕੁੱਖਾਂ 'ਚ ਨਾ ਮਾਰੋ, ਇਹਨਾਂ ਦੀਆਂ ਉਵੇਂ ਲੋਹੜੀਆਂ ਵੰਡੋ ਜਿਵੇਂ ਪੁੱਤਾਂ ਦੀਆਂ ਵੰਡਦੀਆਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਧੀਆਂ ਨੇ ਸਾਬਤ ਕਰਿਆ ਕਿ ਅਸੀਂ ਕਿਸੇ ਗੱਲੋਂ ਵੀ ਘੱਟ ਨਹੀਂ। ਮੇਰੇ ਖੱਬੇ ਸੱਜੇ ਜਿੰਨੀਆਂ ਭੈਣਾਂ ਬੱਚੀਆਂ ਖੜੀਆਂ ਨੇ, ਆਪਣੇ ਆਪਣੇ ਸਮਾਜ ਦੇ ਵਿੱਚ ਬੜਾ ਮਾਣ ਤੇ ਰੁਤਬਾ ਰੱਖਦੀਆਂ ਨੇ। ਬਾਬਾ ਜੀ ਦੇ ਇਸ ਕਾਰਜ ਦੀ ਮੈਂ ਬਹੁਤ ਬਹੁਤ ਵਧਾਈ ਤੇ ਸ਼ਲਾਘਾ ਕਰਦਾ।
ਤੁਹਾਡੇ ਵੱਲੋਂ ਵੀ ਇਦਾਂ ਦੇ ਕਈ ਉਪਰਾਲੇ ਕੀਤੇ ਜਾਂਦੇ ਆ ਤੇ ਹੋਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ, ਮੈਂ ਕਹਿੰਦਾ ਵੀ ਸਮੁੱਚੇ ਪੰਜਾਬ ਨੂੰ ਇਹਨਾਂ ਅਜਿਹੀਆਂ ਸੰਸਥਾਵਾਂ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਜਿਹੜੀਆਂ ਧੀਆਂ ਨੇ ਇਹਨਾਂ ਨੂੰ ਬਰਾਬਰੀ ਦਾ ਹੱਕ ਵੀ ਦੇਈਏ, ਇਹਨਾਂ ਨੂੰ ਚੰਗੀ ਪੜ੍ਹਾਈ ਲਿਖਾਈ ਕਰਾ ਕੇ ਇਸ ਕਾਬਲ ਬਣਾਈਏ ਕਿ ਇਹਨਾਂ ਦਾ ਕੋਈ ਸ਼ੋਸ਼ਣ ਨਾ ਕਰ ਸਕੇ।
ਅੱਜ ਇੱਥੇ ਆ ਕੇ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਤੁਹਾਨੂੰ?
ਬਹੁਤ ਵਧੀਆ ਮਹਿਸੂਸ ਹੋਇਆ ਜਦੋਂ ਧੀਆਂ ਦਾ ਮਾਣ ਸਨਮਾਨ ਹੋ ਰਿਹਾ। ਇਹ ਫੰਕਸ਼ਨ ਨਹੀਂ, ਇਹ ਤੀਸਰਾ ਫੰਕਸ਼ਨ ਆ ਮੇਰਾ। ਜਿਵੇਂ ਕਹਿੰਦੇ ਆ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਵਟਾਉਂਦਾ, ਇਹਨਾਂ ਨੂੰ ਦੇਖ ਕੇ ਹੋਰ ਸੰਸਥਾਵਾਂ ਨੇ ਵੀ ਅਜਿਹੇ ਉਪਰਾਲੇ ਸ਼ੁਰੂ ਕਰੇ ਆ ਤੇ ਮੈਂ ਇਸ ਕਾਰਜ ਦੀ ਬਾਬਾ ਜੀ ਨੂੰ, ਰੇਸ਼ਮ ਸੱਗੂ ਨੂੰ, ਸਵਰਨ ਕੌਰ ਜੀ ਨੂੰ, ਇੰਦਰਜੀਤ ਭੈਣ ਜੀ ਨੂੰ, ਰਾਣਾ ਝੰਡੇ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਜਸਵੀਰ ਸਿੰਘ ਜੀ ਰਾਣਾ ਝੰਡੇ ਜੀ।
ਅੱਜ ਜਿਹੜਾ ਲੋਹੜੀ ਮੇਲਾ ਮਨਾਇਆ ਜਾ ਰਿਹਾ, ਕਿਸ ਤਰ੍ਹਾਂ ਦੇ?
ਇਹ ਬੱਚਿਆਂ ਦੀ ਲੋਹੜੀ ਸੈਲੀਬ੍ਰੇਟ ਕਰ ਰਹੇ ਹਾਂ ਜੀ। ਜਿਹੜੇ ਵੀ ਬੱਚੇ ਨਵੇਂ ਜੰਮੇ ਆ, ਕੁੜੀਆਂ, ਉਹਨਾਂ ਦੀ ਲੋਹੜੀ ਹੈ ਜੀ। ਤੇ ਇੱਥੇ ਉਹਨਾਂ ਨੂੰ ਸ਼ਗਨ ਦੇਵਾਂਗੇ ਤੇ ਨਾਲ ਖਿਡੌਣੇ, ਸੂਟ, ਮਾਂ ਨੂੰ ਵੀ ਸਮਾਨ, ਹੋਰ ਵੀ ਸਨਮਾਨ, ਕਈਆਂ ਸ਼ਖਸੀਅਤਾਂ ਦਾ ਸਨਮਾਨ ਕੀਤਾ ਬਾਈ।
ਜੀ, ਤੇ ਕਿੰਨੇ ਬੱਚਿਆਂ ਨੂੰ ਅੱਜ ਸਨਮਾਨਿਤ ਕੀਤਾ?
125 ਬੱਚੇ ਜੀ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿਤੇ ਨਾ ਕਿਤੇ?
ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਵੀ ਬੱਚਿਆਂ ਨੂੰ ਵੀ ਹੁਣ ਮੁੰਡਿਆਂ ਵਾਲੇ ਬਰਾਬਰ ਹੱਕ ਦੇਣਾ ਚਾਹੀਦਾ ਜੀ।
ਮੁਬਾਰਕਾਂ ਪਹਿਲਾਂ ਲੋਹੜੀ ਦੀਆਂ ਜਿਹੜੀਆਂ ਤੁਸੀਂ 30 ਸਾਲ ਤੋਂ ਮਨਾ ਰਹੇ ਆ ਰਹੇ ਹੋ। ਧੀਆਂ ਦੀ ਲੋਹੜੀ ਦਾ ਕਿੱਦਾਂ ਸੋਚ ਵਿਚਾਰ ਹੋਈ ਪਹਿਲਾਂ ਤਾਂ?
ਕਹਿੰਦੇ ਜਿਹੜਾ ਜੀਵ, ਜਿਹੜਾ ਬੱਚਾ ਇਸ ਦੁਨੀਆ ਤੇ ਆਇਆ, ਉਹਨੂੰ welcome ਕਰਨਾ ਲੋਹੜੀ ਆ।
ਕਹਿੰਦੇ ਅੱਜ 125 ਬੱਚਿਆਂ ਨੂੰ ਤੁਸੀਂ ਗਿਫਟ ਦੇਣੇ ਆ, ਲੋਹੜੀ ਦੇਣੀ ਆ, ਕਿਸ ਤਰ੍ਹਾਂ ਸੋਚਿਆ ਹੈ? ਬੱਚੇ ਕਿੱਦਾਂ ਤੁਸੀਂ ਇਕੱਠੇ ਕੀਤੇ?
ਬੱਚੇ ਤਾਂ ਇਕੱਠੇ ਇਦੋਂ ਵੀ ਵੱਧ ਹੋ ਜਾਣ, ਜੇ ਪ੍ਰਮਾਤਮਾ ਹੋਰ ਸ਼ਕਤੀ ਦੇਵੇ। ਅਸੀਂ ਚਾਹੁੰਦੇ ਹਾਂ 200 500 ਬੱਚੇ ਦਾ ਕਰੀਏ।
ਕੇ ਬਾਬਾ ਜੀ 30 ਸਾਲ ਤੋਂ ਧੀਆਂ ਦੀ ਲੋਹੜੀ ਮਨਾ ਰਹੇ ਨੇ, 10 ਸਾਲ ਤੋਂ ਅਸੀਂ ਵੀ ਨਾਲ ਜੁੜੇ ਹਾਂ।
ਜਿਹਦੇ ਵਿੱਚ ਸਮਾਜ ਦੇ ਵਿੱਚ ਇੱਕ ਚੰਗਾ ਮੈਸੇਜ ਦੇਣ ਦਾ ਯਤਨ ਕਰਿਆ ਵੀ ਜਿਹੜੀਆਂ ਧੀਆਂ ਨੇ ਉਹਨਾਂ ਨੂੰ ਕੁੱਖਾਂ 'ਚ ਨਾ ਮਾਰੋ, ਇਹਨਾਂ ਦੀਆਂ ਉਵੇਂ ਲੋਹੜੀਆਂ ਵੰਡੋ ਜਿਵੇਂ ਪੁੱਤਾਂ ਦੀਆਂ ਵੰਡਦੀਆਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਧੀਆਂ ਨੇ ਸਾਬਤ ਕਰਿਆ ਕਿ ਅਸੀਂ ਕਿਸੇ ਗੱਲੋਂ ਵੀ ਘੱਟ ਨਹੀਂ।
ਤੁਸੀਂ ਦੇਖ ਰਹੇ ਹੋ LATEST REPORT NEWS ਤੇ ਮੈਂ ਰੋਹਿਤ ਕੁਮਾਰ। ਅੱਜ ਆਪਾਂ ਪਹੁੰਚੇ ਕੇਕੇ ਬਾਬਾ ਜੀ ਕੋਲੇ, ਜਿੱਥੇ ਇਹਨਾਂ ਵੱਲੋਂ ਧੀਆਂ ਦੀ Lohri ਮਨਾਈ ਜਾ ਰਹੀ। ਪਹਿਲਾਂ ਤਾਂ ਬਾਬਾ ਜੀ ਸਤਿ ਸ਼੍ਰੀ ਅਕਾਲ, ਤੁਹਾਨੂੰ ਮੁਬਾਰਕਾਂ ਪਹਿਲਾਂ Lohri ਦੀਆਂ ਜਿਹੜੀਆਂ ਤੁਸੀਂ 30 ਸਾਲ ਤੋਂ ਮਨਾ ਰਹੇ ਆ ਰਹੇ ਹੋ। ਧੀਆਂ ਦੀ Lohri ਦਾ ਕਿੱਦਾਂ ਸੋਚ ਵਿਚਾਰ ਹੋਈ ਪਹਿਲਾਂ ਤਾਂ?
ਗੱਲ ਇਹ ਆ ਵੀ ਅਸੀਂ ਕਹਿੰਦੇ ਹਾਂ ਜਿਹੜਾ ਜੀਵ, ਜਿਹੜਾ ਬੱਚਾ ਇਸ ਦੁਨੀਆ ਤੇ ਆਇਆ, ਉਹਨੂੰ welcome ਕਰਨਾ Lohri ਆ। ਜੇ ਕਿਤੇ ਜਿੱਥੇ ਫਰਕ ਪਾਇਆ ਜਾਂਦਾ ਹੈ, ਜਿਹੜਾ ਸਮਾਜ ਸਾਡਾ ਐਸਾ ਵੀ ਆ, ਦੇਖੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ 500 ਸਾਲ ਪਹਿਲਾਂ ਕਿਹਾ, ਸੋ ਕੋ ਮੰਦਾ ਆਖੀਏ ਜਿਤ ਜਮੇ ਰਾਜਾਨ। ਤੇ ਗੁਰੂ ਸਾਹਿਬ ਨੇ ਤੋਂ ਪਤਾ ਸੀ ਵੀ ਸਾਡੇ ਗਾਹਾਂ ਸਾਡੇ ਲੋਕਾਂ ਨੇ ਕੀ ਕਰਨਾ। ਉਸ ਸਮੇਂ ਉਹ ਸਾਨੂੰ ਇੱਕ ਹਲੂਣਾ, ਇੱਕ ਸਿੱਖਿਆ ਦੇ ਕੇ ਗਏ ਨੇ। ਤੇ ਅੱਜ ਮੈਂ ਸਮਝਦਾ ਸਮਾਜ ਦੇ ਵਿੱਚ ਇਹ ਬਰਾਬਰਤਾ ਦਾ ਸੰਦੇਸ਼ ਜਾਵੇ, ਬੇਟੀ ਬੇਟੇ ਦਾ ਫਰਕ ਨਾ, ਤੇ ਜਿਹੜਾ ਜੀਵ, ਜਿਹੜਾ ਬੱਚਾ ਤੁਹਾਡੇ ਪਰਿਵਾਰ 'ਚ ਆਇਆ, ਉਸ ਨੂੰ welcome ਕਹੋ, ਜੀ ਆਇਆਂ ਕਹੋ।
ਕਹਿੰਦੇ ਅੱਜ 125 ਬੱਚਿਆਂ ਨੂੰ ਤੁਸੀਂ ਗਿਫਟ ਦੇਣੇ ਆ, Lohri ਦੇਣੀ ਆ, ਕਿਸ ਤਰ੍ਹਾਂ ਸੋਚਿਆ ਹੈ? ਬੱਚੇ ਕਿੱਦਾਂ ਤੁਸੀਂ ਇਕੱਠੇ ਕੀਤੇ?
ਹਾਂ, ਇਹ ਬੱਚੇ ਤਾਂ ਇਕੱਠੇ ਇਦੋਂ ਵੀ ਵੱਧ ਹੋ ਜਾਣ, ਜੇ ਪ੍ਰਮਾਤਮਾ ਹੋਰ ਸ਼ਕਤੀ ਦੇਵੇ। ਅਸੀਂ ਚਾਹੁੰਦੇ ਹਾਂ 200 500 ਬੱਚੇ ਦਾ ਕਰੀਏ, ਕਿਉਂਕਿ ਬੱਚੇ ਬਹੁਤ ਹੁੰਦੇ ਆ। ਸਾਨੂੰ ਆਹ ਦੇਖੋ ਗੋਇਲ ਸਾਹਿਬ ਵਰਗੀਆਂ ਸ਼ਖਸੀਅਤਾਂ ਜੁੜੀਆਂ ਨੇ। ਤੁਹਾਨੂੰ ਮੈਂ ਦੱਸਿਆ ਸਿੰਮੀ ਕਵਾਤਰਾ ਜੀ ਸਾਰੇ ਬੱਚਿਆਂ ਨੂੰ ਸੂਟ ਦਿੰਦੇ ਨੇ। ਇਹਨਾਂ ਦੇ ਹਸਬੈਂਡ ਸੁਭਾਸ਼ ਜੀ ਮੈਨੂੰ ਕੱਲ ਕਹਿੰਦੇ, ਦੱਸੋ ਜੇ ਬੱਚੇ ਵੱਧ ਨੇ 200 300, ਕਿੰਨੇ ਸੂਟ ਭੇਜੀਏ? ਯਾਰ ਕਿੱਥੋਂ ਮਿਲਦੀਆਂ ਇਹ ਸ਼ਖਸੀਅਤਾਂ, ਕਿੱਥੋਂ ਮਿਲਦੀਆਂ ਸੋਚ? ਤੇ ਬਹੁਤ ਅੱਛਾ, ਬਹੁਤ ਅੱਛਾ ਲੱਗਦਾ ਜਦ ਇਹ ਇਸੇ ਲੋਕ ਜਿਹੜੇ ਇੰਨਾ ਪਿਆਰ ਸਤਿਕਾਰ ਦਿੰਦੇ ਨੇ। ਮੇਰੇ ਕੋਲੇ ਕੀ ਹੈ? ਮੇਰੇ ਕੋਲ ਤਾਂ ਕੁਛ ਨਹੀਂ ਦੇਣ ਨੂੰ, ਪਰ ਇਹ ਜਿਹੜਾ ਪਿਆਰ ਸਤਿਕਾਰ ਹੈ, ਇਹਦਾ ਮੁੱਲ ਹੀ ਕੋਈ ਨਹੀਂ।
ਤੁਸੀਂ ਕਹਿ ਰਹੇ ਦਾਦੀਆਂ ਨਾਨੀਆਂ ਨੂੰ ਵੀ ਇੱਕ ਵਾਰੀ ਆਪਾਂ ਸਨਮਾਨਿਤ ਕਰਨਾ।
ਹਾਂ, ਦਾਦੀਆਂ ਨਾਨੀਆਂ ਨੂੰ ਵੀ ਸਟੇਜ ਤੇ ਚਾੜਾਂਗੇ। ਅੱਜ ਕੱਲ੍ਹ ਦਾਦੀਆਂ ਨਾਨੀਆਂ ਛੋਟੀ ਉਮਰ 'ਚ ਵੜ ਜਾਂਦੀਆਂ, ਪਰ ਸਾਡੀਆਂ ਤਾਂ ਦਾਦੀਆਂ ਨਾਨੀਆਂ।
ਜੀ, ਇਹ ਸੀ ਕੇ ਕੇ ਬਾਵਾ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਜਿਹੜੇ ਇੱਥੇ ਆ ਰਹੇ ਨੇ।
ਮੈਂ ਇੰਦਰਜੀਤ ਕੌਰ, ਪ੍ਰਧਾਨ ਮਾਲਵਾ ਸੱਭਿਆਚਾਰਕ ਮੰਚ। ਅੱਜ ਅਸੀਂ 30ਵੀਂ ਧੀਆਂ ਦੀ Lohri ਮਨਾ ਰਹੇ ਹਾਂ, ਜਿਨ੍ਹਾਂ ਦੇ ਪਰਸਨ ਨੇ ਚੇਅਰਪਰਸਨ ਕੇ ਕੇ ਬਾਵਾ ਜੀ ਹੈ ਔਰ ਪ੍ਰਧਾਨ ਸਾਡੇ ਰਾਣਾ ਚਾਂਡੇ ਜੀ ਹੈ। ਅਸੀਂ ਕੇ ਕੇ ਬਾਵਾ ਜੀ 30 ਸਾਲ ਤੋਂ ਧੀਆਂ ਦੀ Lohri ਮਨਾ ਰਹੇ ਨੇ, 10 ਸਾਲ ਤੋਂ ਅਸੀਂ ਵੀ ਨਾਲ ਜੁੜੇ ਹਾਂ। ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਨਾਲ ਜੁੜੋ ਔਰ ਹੁੰਮ ਹੁਮਾ ਕੇ Lohri ਮਨਾਇਆ ਕਰੀਏ। ਧੀਆਂ ਦੀ Lohri ਜ਼ਰੂਰ ਮਨਾਇਆ ਕਰੋ। ਮੁੰਡਿਆਂ ਦੀ ਤਾਂ ਸਾਰੇ ਮਨਾਉਂਦੇ ਆ, ਸ਼ਾਇਦ ਸਾਡੀ ਨਹੀਂ ਮਨਾਈ ਹੋਏਗੀ। ਅਸੀਂ ਹੁਣ ਸਾਰੀਆਂ ਜਿੰਨੀਆਂ ਵੀ ਲੇਡੀਜ਼ ਆਈਆਂ, ਸਭ ਖੁਸ਼ ਹੋ ਕੇ ਆਉਂਦੀਆਂ, ਚਲੋ ਧੀਆਂ ਦੀ Lohri ਮਨਾ ਰਹੇ ਹਾਂ, ਪਰ ਜਿੰਨੀਆਂ ਵੀ ਆਈਆਂ ਮਨਾਈ ਕਿਸੇ ਦੀ ਨਹੀਂ ਹੋਏਗੀ ਜਦੋਂ ਜੰਮੀਆਂ ਹੋਣਗੀਆਂ।
ਜੀ,
ਇਸ ਲਈ ਅਸੀਂ ਸਾਰੇ ਆਪਣੇ ਸ਼ੌਂਕ ਚਾਅ ਹੁਣ ਪੂਰੇ ਕਰ ਰਹੇ ਹਾਂ।
125 ਬੱਚਿਆਂ ਨੂੰ ਵੀ ਅੱਜ ਸਨਮਾਨ,
125 ਬੱਚਿਆਂ ਨੂੰ ਅਸੀਂ ਸੂਟ ਦੇ ਰਹੇ ਹਾਂ, ਸ਼ਾਲਾਂ ਦੇ ਰਹੇ ਹਾਂ, ਬੱਚਿਆਂ ਦੇ ਸੂਟ ਦੇ ਰਹੇ ਹਾਂ, ਮਾਵਾਂ ਦੇ ਸੂਟ ਵੀ ਦੇ ਰਹੇ ਹਾਂ ਤੇ ਨਾਲ ਆਪਣਾ ਰੇਵੜੀਆਂ, ਮੂੰਗਫਲੀਆਂ, ਖਿਡੌਣੇ, ਸਾਰਾ ਕੁਝ 125 ਬੱਚਿਆਂ ਨੂੰ ਸਨਮਾਨ ਕੀਤਾ ਜਾ ਰਿਹਾ।
ਜਿਹੜਾ ਇਦਾਂ ਦਾ ਮਾਣ ਤੁਹਾਨੂੰ ਮਿਲ ਰਿਹਾ ਉਹਦਾ ਕਿਸ ਤਰ੍ਹਾਂ ਲੱਗ ਰਿਹਾ?
ਅੱਛਾ ਹੈ, ਮਾਨ ਮਿਲ ਰਿਹਾ, ਬਹੁਤ ਵਧੀਆ ਮੰਚ ਹੈਗਾ। ਸਾਰੇ ਨਾਲ ਜੁੜੋ ਇਸ ਮੰਚ ਨਾਲ ਤਾਂ ਕਿ ਪੰਜਾਬ, ਸਾਰਾ ਪੰਜਾਬ ਵਿੱਚ ਸੁਧਾਰ ਹੋਵੇ। ਜਿਹੜੇ ਅਸੀਂ ਕਹਿੰਦੇ ਆ ਪੁੱਤਰ ਮਿੱਠੜੇ ਮੇਵੇ, ਤਾਂ ਕਿ ਇੱਥੋਂ ਮੰਚ ਤੋਂ ਅਸੀਂ ਅਨਾਉਂਸ ਕੀਤਾ ਕਿ ਬੱਚੇ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ।
ਕਹਿੰਦੇ ਧੀਆਂ ਹੁਣ ਕਿਸੇ ਵੀ ਕੰਮ 'ਚ ਪਿੱਛੇ ਨਹੀਂ ਹੈ, ਕਿਤੇ ਧੀਆਂ ਨੂੰ ਅੱਖਾਂ 'ਚ
ਹਾਂ, ਪਹਿਲੇ ਇੱਕ ਚੁੱਲ੍ਹੇ ਚੌਂਕੇ ਤੱਕ ਹੀ ਲੇਡੀ ਸੀ, ਬਾਹਰ ਨਹੀਂ ਨਿਕਲਦੀ ਸੀ। ਅੱਜ ਤਾਂ ਹੈਲੀਕਾਪਟਰ ਚਲਾ ਰਹੀਆਂ, ਫੌਜ ਵਿੱਚ ਨੇ। ਅੱਜ ਆਸਮਾਨ ਨੂੰ ਛੂ ਰਹੀਆਂ, ਜਿਹੜੀਆਂ ਘਰੋਂ ਬਾਹਰ ਨਹੀਂ ਜਾਂਦੀਆਂ ਸੀ ਔਰ ਇੰਡੀਪੈਂਡੈਂਟ ਆਪਣੇ ਕਮਾ ਰਹੀਆਂ, ਖਾ ਰਹੀਆਂ। ਉਹ ਵਕਤ ਬੀਤ ਗਿਆ ਵੀ ਜਦੋਂ ਧੀਆਂ ਨੂੰ ਅੰਦਰ ਮਾਰ ਦਿੰਦੇ ਸੀ, ਪਰ ਮੈਂ ਇਸ ਮੰਚ ਤੇ ਕਹਿਣਾ ਨਹੀਂ ਚਾਹੁੰਦੀ। ਅੱਜ ਕੁਝ ਬੁਰਾ ਹੋ ਗਿਆ, ਹੋ ਰਿਹਾ ਮੁੰਡਿਆਂ ਨਾਲ ਵੀ, ਜਿੰਨੀਆਂ ਕਿ ਅਸੀਂ ਖਬਰਾਂ ਪੰਜਾਬ ਵਿੱਚ ਸੁਣ ਰਹੇ ਹਾਂ। ਤੇ ਮੈਂ ਕੁੜੀਆਂ ਨੂੰ ਵੀ ਜਿੰਨਾ ਵੀ ਅੱਜ ਲੋਹੜੀ ਲੈਣ ਆਈ ਹਾਂ, ਮੰਚ ਤੋਂ ਕਹਿੰਦੀ ਹਾਂ ਕਿ ਸਿੱਖਿਆ ਵੀ ਦਿਓ ਕੁੜੀਆਂ ਨੂੰ ਨਾਲ। ਜੋ ਕੁਝ ਵੀ ਹੋ ਰਿਹਾ ਨਹੀਂ ਹੋਣਾ ਚਾਹੀਦਾ।
ਤੇ ਸਰੋਤਿਆਂ ਨੂੰ ਕੀ ਕਹੋਗੇ ਲਾਸਟ?
ਸਰੋਤਿਆਂ ਨੂੰ ਸਭ ਕੁਝ ਮਿਲ ਰਿਹਾ, ਆਪਣਾ ਖਾਣਾ ਦਾ ਪ੍ਰਬੰਧ ਹੈ, ਆਪਣਾ ਰੋਟੀ ਦਾ ਸਾਰਾ ਪ੍ਰਬੰਧ ਹੈ, ਚਾਹ ਪਾਣੀ ਦਾ ਪ੍ਰਬੰਧ ਹੈ, ਆਪਣਾ ਮਾਨ ਸਨਮਾਨ ਸਭ ਮਿਲਦੇ ਰਹੇ।
श्रवण।
ਕਿਹੜੀ ਜਗ੍ਹਾ ਤੋਂ ਆਏ ਹੋ ਅੱਜ?
फिरोजपुर से।
ਅੱਛਾ, ਤੇ ਬਾਰਡਰ ਤੇ ਗਏ ਸੀ, ਕੀ ਕੀਤਾ ਉੱਥੇ?
मैंने फौजियों की सेवा, दूध, चाय, लस्सी मैं लेके जाता था।
ਹਾਂ, ਉੱਥੇ ਕੀ ਕੀ ਕਿੰਨੇ ਕਿੰਨੇ ਟਾਈਮ ਤੇ ਲੈ ਕੇ ਗਏ ਹੋ?
रोज जाता था, मतलब सुबह, शाम, दोपहर रोज जाता था।
ਕਿੰਨੀ ਉਮਰ ਹੈ?
11 साल।
ਕਿਹੜੀ ਕਲਾਸ ਚ ਪੜ੍ਹਦੇ ਹੋ?
फोर्थ।
ਡਰ ਨਹੀਂ ਲੱਗਿਆ ਤੁਹਾਨੂੰ?
नहीं।
ਉੱਥੇ ਜਾ ਕੇ ਅੱਛਾ ਲੱਗਿਆ?
हाँ जी।
ਫਿਰ ਉਹਨਾਂ ਦੀ ਸੇਵਾ ਕੀਤੀ?
हाँ जी।
ਕਿੰਨੇ ਦਿਨ ਸੇਵਾ ਕੀਤੀ ਆ?
15 दिन।
ਪਤਾ ਨਹੀਂ, ਲਗਾਤਾਰ ਜਾਂਦੇ ਰਹੇ ਹੋ?
हाँ जी।
ਤੇ ਹੁਣ ਕਿੱਦਾਂ ਦਾ ਲੱਗਦਾ ਤੁਹਾਨੂੰ, ਸਨਮਾਨ ਮਿਲਦਾ?
हाँ जी।
ਤੇ ਜਿਵੇਂ ਉਹ ਹੁਣ ਛੋਟੇ ਛੋਟੇ ਬੱਚੇ ਜ਼ਿਆਦਾਤਰ ਮੋਬਾਈਲ ਦੇ ਵਿੱਚ ਯੂਜ਼ ਕਰਦੇ ਨੇ, ਮੋਬਾਈਲ ਨਾਲ ਖੇਡਦੇ ਰਹਿੰਦੇ ਆ, ਤੇ ਉਹਨਾਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
मैं यही मैसेज देना चाहूँगा, फौजियों की सेवा करें, अच्छी मेहनत करें।
ਤੇ ਥੋੜਾ ਜਿਹਾ ਸਮਾਜ ਸੇਵੀ ਕੰਮ ਕਰਨੇ ਚਾਹੀਦੇ ਆ।
यस।
ਤੇ ਹੁਣ ਕੀ ਲੋਕਾਂ ਨੂੰ ਮੈਸੇਜ ਦਵੋਗੇ?
मैसेज मतलब यही मैसेज देना चाहूँगा, अच्छी मेहनत करें, अच्छी मतलब फौजियों की सेवा करें, हमारे देश की भी सेवा करें।
ਮਾਲਵਾ ਸੱਭਿਆਚਾਰਕ ਮੰਚ ਵੱਲੋਂ ਹਰ ਸਾਲ ਦੀ ਤਰ੍ਹਾਂ ਲੋਹੜੀ ਦਾ ਤਿਉਹਾਰ ਸਾਡੇ ਕ੍ਰਿਸ਼ਨ ਕੁਮਾਰ ਜੀ ਬਾਵਾ।